ਜਿਹੜੇ ਕਹਿੰਦੇ ਨੇ ਵੀ ਹਾਂ ਵੀ ਇਹ ਗਲਤ ਕਰਤਾ ਕਤਲ, ਇਹ ਗਲਤ ਕਰਤਾ, ਫਿਰ ਹਾਂ ਭਾਈ ਸੀਟ ਖਾਲੀ ਪਈ ਆ ਉਹਦੀ ਕੰਚਨ ਕੁਮਾਰੀ ਵਾਲੀ, ਤੁਸੀਂ ਦੇਖ ਲਓ ਆਪਣੀ ਧੀਆਂ ਭੈਣਾਂ ਨੂੰ ਬਾੜ ਗਏ ਸੀ। ਕਰੈਕਟਰ ਨੂੰ, ਉਸ ਕਿਰਦਾਰ ਨੂੰ, ਪੰਜਾਬ ਦੇ ਨੂੰ ਮੇਨਟੇਨ ਕਰਨਾ ਭਾਈ, ਇਹ ਗੰਦ ਇੱਥੇ ਨਹੀਂ ਚੱਲੂਗਾ। ਨਹੀਂ ਸਮਝੇ ਭਾਈ, ਸਿੰਘਾਂ ਨੇ ਚਾੜਤੀ ਗੱਡੀ। ਕੋਈ ਵੀ ਠਾਊਗਾ ਆਊਗਾ ਤੇ ਗੰਦ ਪਾਉਣ ਲੱਗ ਜੂਗਾ। ਕਿਸੇ ਨੂੰ ਤਾਂ ਭਾਈ ਠੱਲ ਪਾਣੀ ਸੀਗੀ। ਇਹਦਾ ਤਾਂ ਟਾਈਮ ਤੇ ਟਾਈਮ ਸੂਰਮੇ ਆਉਂਦੇ ਹੀ ਰਹੇ ਨੇ। ਨਾਮ ਬਦਲ ਕੇ ਹੈ ਨਾ ਕੋਰ ਲਾਇਆ ਹੋਇਆ ਯਾਰ, ਕੋਰ ਕੋਰ ਉਹੀ ਲੱਗ ਜਾਂਦਾ ਹੈਗਾ ਪਿੱਛੇ, ਸਿੰਘ ਉਹੀ ਲੱਗ ਜਾਂਦਾ ਹੈਗਾ ਪਿੱਛੇ, ਕਮਾਉਣੇ ਪੈਂਦੇ ਨੇ ਕੋਰ ਸਿੰਘ। ਭਾਈ ਅਸੀਂ ਅਦਰ ਸਟੇਟ 'ਚ ਰਹਿੰਦੇ ਹਾਂ, ਹਰਿਆਣੇ 'ਚ ਨਾ, ਜਦ ਇਹ ਕੰਮ ਹੋਇਆ ਨਾ ਸਾਨੂੰ ਪਤਾ ਵੀ ਹਾਂ, ਜਦੋਂ ਅਸੀਂ ਇੱਧਰ ਬੈਠ ਕੇ ਦੇਖਦੇ ਹਾਂ ਵੀ ਕਿੰਨਾ ਚੜ੍ਹਦੀ ਕਲਾ ਵਾਲਾ ਕੰਮ ਹੋਇਆ। ਅਸੀਂ ਤਾਂ ਨਹੀਂ ਚਾਹੁੰਦੇ ਭਾਈ ਵੀ ਅੰਮ੍ਰਿਤਪਾਲ ਅਰੈਸਟ ਹੋਵੇ।
ਨਹੀਂ ਚਾਹੁੰਦੇ?
ਨਾ ਨਾ, ਜਮਾ ਵੀ ਨਹੀਂ ਚਾਹੁੰਦੇ ਬਾਈ। 5-7 ਸਾਲ, ਠੀਕ ਹੈ, ਇੱਕ ਸੋਚ ਦਬ ਜਾਂਦੀ ਹੈ ਜੇਲ੍ਹ ਦੇ ਅੰਦਰ ਜਾ ਕੇ, ਠੀਕ ਹੈ। 5-7 ਸਾਲ ਕਹਿਣੇ ਦੀ ਗੱਲ ਹੁੰਦੀ ਹੈ, ਸੋਚ ਦਬ ਜਾਂਦੀ ਆ, ਲੋਕ ਆਰਾਮ ਪ੍ਰਸਤ ਹੋ ਗਏ। ਨਿਹੰਗ ਸਿੰਘ ਦਾ ਮਹਿਰੋਂ ਆ ਜਿਹਨੇ ਸਾਰੇ ਪੰਜਾਬ ਦਾ ਠੇਕਾ ਲੈ ਲਿਆ, ਸਾਰੀ ਧੀਆਂ ਭੈਣਾਂ ਦਾ ਵੀ ਮੈਂ ਬਚਾ ਕੇ ਦਿਖਾਊਂਗਾ, ਠੀਕ ਹੈ। ਉਹ ਹਰਜੀਤ ਆ ਜਿਹੜਾ ਹੈ ਨਾ, ਉਹ ਸਾਰਿਆਂ ਨੂੰ ਬਕਵਾਸ ਕਰਦੇ ਆ RSS ਦੇ।
ਤਾਂ ਕਈ ਲੋਕ ਜਿਵੇਂ ਹੁਣ ਇਹ ਗੱਲਾਂ ਕਰ ਰਹੇ ਨੇ ਕਿ ਉਦੋਂ ਤਾਂ ਪਰਿਵਾਰ ਹੀ ਇਸ ਚੀਜ਼ ਤੋਂ ਚੱਲਦਾ ਸੀ ਨਾ।
ਦਿਹਾੜੀਆਂ ਕਰਕੇ ਖਾ ਲਓ, ਅਸੀਂ ਨਹੀਂ ਖੇਤੀ ਕਰਦੇ, ਅਸੀਂ ਨਹੀਂ ਬਦੀਨ ਹੁੰਦੇ ਸਾਰਾ ਦਿਨ ਖੇਤਾਂ 'ਚ, ਠੀਕ ਹੈ। ਜਿਹੜਾ ਗੰਦ ਪਾਊਗਾ ਭਾਈ ਉਹ ਤਾਂ ਚੱਕਿਆ ਹੀ ਜਾਊਗਾ ਫਿਰ, ਹੈ ਨਾ। ਜਦੋਂ ਮਰੀ ਨਾ ਬੰਦੇ ਤਿੰਨ ਸੀਗੇ, ਠੀਕ ਹੈ ਨਾ। ਹੁਣ ਦੇਖ ਲਓ ਭਾਈ ਚੱਲਣਾ ਕਿਹੜੇ ਪਾਸੇ ਨੂੰ ਹੈ ਨਾ, ਸਮਾਜ ਨੂੰ ਸੁਧਾਰਨ ਵਾਲੇ ਪਾਸੇ ਨੂੰ ਚੱਲਣਾ ਜਾਂ ਗੰਦ ਵਾਲੇ ਪਾਸੇ ਨੂੰ ਚੱਲਣਾ।
ਕਾਨੂੰਨ ਹੈਗਾ, ਕਾਨੂੰਨ ਬਣਦੀ ਸਜ਼ਾ ਦਊਗਾ। ਕਹਿੰਦੇ ਬੰਦੇ ਨੂੰ ਕਿਵੇਂ ਅਧਿਕਾਰ ਮਿਲ ਸਕਦਾ ਕਿਸੇ ਦੀ ਜ਼ਿੰਦਗੀ ਖੋਹਣ ਦਾ?
ਫਿਰ ਉੱਥੇ ਉਦੋਂ ਕਿੱਥੇ ਗਿਆ ਸੀ ਕਾਨੂੰਨ ਜਦੋਂ ਇਹ ਗੰਦ ਪਾਉਂਦੇ ਸੀਗੇ? ਅੱਜ ਮਾਫੀਆਂ ਮੰਗ ਰਹੇ ਕਿ ਨਾ? ਦੈੜ ਦੈੜ ਆਉਂਦੀਆਂ ਕਿ ਨਾ ਮਾਫੀਆਂ ਵੀ ਹਾਂ ਸਾਡੇ ਤੋਂ ਗਲਤੀ ਹੋ ਗਈ ਜੀ। ਪਹਿਲਾਂ ਪਹਿਲਾਂ ਨਹੀਂ ਤੁਹਾਨੂੰ ਦਿਖਦਾ ਸੀ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ। ਇਹ ਨਾ ਜਦੋਂ ਪ੍ਰੋਡਿਊਸਰ ਦੇ ਥੱਪੜੇ ਲੱਗੇ ਸੀ ਨਾ, ਉਦੋਂ ਹੀ ਸਾਥ ਦੇ ਦੇਣਾ ਚਾਹੀਦਾ ਸੀ ਲੋਕਾਂ ਨੂੰ, ਇਹਨੂੰ ਠੱਲ ਪਾ ਜਾਣੀ ਸੀਗੀ, ਠੀਕ ਹੈ। ਸਾਡੇ ਵਾਲੇ ਨੇ ਉਦੋਂ ਨਹੀਂ ਸਾਥ ਦਿੱਤਾ। ਸਾਨੂੰ ਤਾਂ ਪ੍ਰਾਊਡ ਆ ਬਾਈ, ਹੈ ਨਾ, ਉਹਨੇ ਜੋ ਵੀ ਕਰਿਆ ਅਸੀਂ ਤਾਂ ਨਾਲ ਖੜੇ ਆ ਭਾਈ ਅੰਮ੍ਰਿਤਪਾਲ ਦੇ, ਹੈ ਨਾ, ਤੇ ਹਿੱਕ ਠੋਕ ਕੇ ਖੜੇ ਆ। ਗੁਰਮਤਾ ਹੋਇਆ ਵੀ ਮੱਸਾ ਰੰਗੜ ਕੰਜਰੀਆਂ ਨਚਾਉਂਦਾ ਦਰਬਾਰ ਸਾਹਿਬ ਦੇ ਅੰਦਰ, ਤੇ ਉੱਥੋਂ ਚਾਲੇ ਪਾਏ ਗਏ ਰਾਜਸਥਾਨ ਵੱਲ ਨੂੰ, ਤੇ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ। ਉਦੋਂ ਅਸੀਂ ਬਹੁਤ ਘੱਟ ਹੁੰਦੇ ਸੀਗੇ, ਉਹ ਸੀ ਕੁਆਲਿਟੀ। ਹੁਣ ਤਾਂ ਕੁਆਂਟੀਟੀ ਆ, ਠੀਕ ਹੈ, ਬਸ ਭੌਂਕਣ ਲੱਗ ਜਾਂਦੇ ਨੇ ਆ ਕੇ, ਹੈ ਨਾ, ਵੀ ਹਾਂ ਗਲਤ ਕਰਤਾ ਜੀ। ਕੀ ਗਲਤ ਕਰਤਾ ਭਾਈ? ਕੁਆਲਿਟੀ ਹੋ ਤਾਂ ਗਏ ਸੀ 3 ਕਰੋੜ, ਠੀਕ ਹੈ ਨਾ, ਪਰ ਕੁਆਂਟੀਟੀ ਹੀ ਵਧ ਰਹੀ ਆ, ਕੁਆਲਿਟੀ ਘਟ ਰਹੀ ਆ। ਯਹੂਦੀ ਨੇ, ਠੀਕ ਹੈ ਨਾ ਭਾਈ, ਕਿਸੇ ਨੂੰ ਆਪਣੇ ਧਰਮ 'ਚ ਐਂਟਰ ਵੀ ਨਹੀਂ ਕਰਨ ਦਿੰਦੇ ਅਗਲੇ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਪਿਛਲੇ ਦਿਨਾਂ ਦੇ ਵਿੱਚ ਕੰਚਨ ਤਿਵਾੜੀ ਉਰਫ ਕਮਲ ਕੌਰ ਦਾ ਕਤਲ ਹੋ ਜਾਂਦਾ ਹੈ। ਅੰਮ੍ਰਿਤਪਾਲ ਮਹਿਰੋਂ ਇਸ ਦੀ ਜ਼ਿੰਮੇਵਾਰੀ ਲੈਂਦੇ ਨੇ ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਦੋ ਵੀਡੀਓ ਵੀ ਸ਼ੇਅਰ ਕੀਤੇ ਜਾਂਦੇ, ਜਿਸ ਦੇ ਵਿੱਚ ਤਮਾਮ ਗੱਲਬਾਤ ਇਸ ਬਾਬਤ ਕੀਤੀ ਜਾਂਦੀ ਹੈ ਤੇ ਫਿਰ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ ਹੈ। ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਤੇ ਹੁਣ ਅੰਮ੍ਰਿਤਪਾਲ ਮਹਿਰੋਂ ਨੂੰ ਲੱਭ ਰਹੀ ਹੈ ਪੁਲਿਸ, ਜਗ੍ਹਾ ਜਗ੍ਹਾ ਦੇ ਉੱਪਰ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿੱਚ ਹੀ ਸਾਡੇ ਨਾਲ ਵਾਟਰ ਕੈਨਨ ਵਾਲੇ ਨਵਦੀਪ ਨੇ, ਜਿਨ੍ਹਾਂ ਨੇ ਅੰਮ੍ਰਿਤਪਾਲ ਮਹਿਰੋਂ ਨੂੰ ਸਪੋਰਟ ਕਰਦਿਆਂ ਕਿਹਾ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਠੀਕ ਕੀਤਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਵਦੀਪ, ਪਹਿਲਾਂ ਤਾਂ ਇਸ ਕਤਲ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਜੋ ਅੰਮ੍ਰਿਤਪਾਲ ਮਹਿਰੋਂ ਨੇ ਜ਼ਿੰਮੇਵਾਰੀ ਲਈ, ਲਾਈਵ ਵੀ ਹੋਏ, ਵੀਡੀਓ ਵੀ ਸ਼ੇਅਰ ਕੀਤੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ, ਅੰਮ੍ਰਿਤਪਾਲ ਨੇ ਸਾਰੇ ਪੰਜਾਬ ਦੇ ਧੀਆਂ ਭੈਣਾਂ ਨੂੰ ਬਚਾਉਣ ਵਾਸਤੇ, ਹੈ ਨਾ, ਸਾਡੇ ਬੱਚਿਆਂ ਨੂੰ ਬਚਾਉਣ ਵਾਸਤੇ, ਹੈ ਨਾ, ਲੱਚਰਤਾ ਨੂੰ ਖਤਮ ਕਰਨ ਵਾਸਤੇ, ਗੰਦ ਨੂੰ ਖਤਮ ਕਰਨ ਵਾਸਤੇ ਵੀ ਇਹ ਜਿਹੜਾ ਸਮਾਜ ਹੈ, ਇਹ ਸਮਾਜ ਵਧੀਆ ਤਰੀਕੇ ਨਾਲ ਚੱਲੇ, ਗੰਦ ਬੰਦ ਹੋਵੇ, ਹੈ ਨਾ, ਤਾਂ ਕਰਕੇ ਇੰਨਾ ਵੱਡਾ ਕਦਮ ਚੱਕਿਆ ਹੈ। ਉਹਨਾਂ ਨੇ ਬਹੁਤ ਪਿਆਰ ਨਾਲ ਸਮਝਾਇਆ। ਮੈਂ ਹੁਣੇ ਇੱਕ ਵੀਡੀਓ ਆਈ ਸੀਗੀ ਜਿਹਦੇ 'ਚ ਉਸੇ ਕੁੜੀ ਨੂੰ, ਹੈ ਨਾ, ਜਿਹੜੀ ਇਹ ਆਪਣਾ ਕੰਚਨ ਕੁਮਾਰੀ ਜਿਹੜੀ ਵੀ ਹੈਗੀ ਹੈ ਨਾ, ਵੀ ਉਹਨੂੰ ਪਿਆਰ ਨਾਲ ਸਮਝਾ ਰਿਹਾ ਸੀਗਾ ਵੀ ਇਹ ਕੰਮ ਬੰਦ ਕਰ ਦਿਓ, ਹੈ ਨਾ। ਉਦੋਂ ਮਤਲਬ ਕਿਹਾ ਵੀ ਪਹਿਲਾਂ ਸਿਰ ਤੇ ਚੁੰਨੀ ਲੈ ਕੇ ਗੱਲ ਕਰੇ ਨਾ। 2022 ਦੀ ਵੀਡੀਓ, 5-6 ਸਾਲਾਂ ਤੋਂ ਇਸੇ ਕੰਮ ਤੇ ਲੱਗ ਰਿਹਾ ਸੀ ਬਾਈ ਵੀ ਤੁਸੀਂ ਹਟ ਜਾਓ, ਪਿਆਰ ਨਾਲ ਹਟ ਜਾਓ, ਹੈ ਨਾ, ਵੀ ਸਾਡਾ ਤੁਹਾਡਾ ਕੋਈ ਰੌਲਾ ਨਹੀਂ ਆਪਸ 'ਚ ਹੈਗਾ, ਪਰ ਇਹ ਗੰਦ ਪਾਣਾ ਬੰਦ ਕਰ ਦਿਓ, ਠੀਕ ਹੈ, ਵੀ ਇਹ ਚੰਗੀਆਂ ਚੀਜ਼ਾਂ ਨਹੀਂ ਹੈਗੀ। ਪੰਜਾਬ ਦੀ ਜਿਹੜੀ ਧਰਤੀ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਹੈ। ਇਸ ਧਰਤੀ ਤੇ ਪੈੜ ਪੈੜ ਤੇ ਖੂਨ ਡੁੱਲਿਆ ਹੋਇਆ ਆ। ਸਾਨੂੰ ਸਾਡੇ ਇਤਿਹਾਸ ਨੇ, ਹੈ ਨਾ, ਸਾਡੇ ਕਿਰਦਾਰ ਨੇ, ਸਾਡੇ ਕਰੈਕਟਰ ਨੇ ਬਹੁਤ ਵੱਡੇ, ਹੈ ਨਾ, ਵੀ ਉਸ ਕਰੈਕਟਰ ਨੂੰ, ਉਸ ਕਿਰਦਾਰ ਨੂੰ, ਪੰਜਾਬ ਦੇ ਨੂੰ ਮੇਨਟੇਨ ਕਰਨਾ ਭਾਈ, ਇਹ ਗੰਦ ਇੱਥੇ ਨਹੀਂ ਚੱਲੂਗਾ। ਨਹੀਂ ਸਮਝੇ ਭਾਈ, ਸਿੰਘਾਂ ਨੇ ਚਾੜਤੀ ਗੱਡੀ, ਠੀਕ ਹੈ। ਤੇ ਉੱਤੋਂ ਫਿਰ ਨਾਮ ਬਦਲ ਕੇ, ਹੈ ਨਾ, ਕੌਰ ਲਾਇਆ ਹੋਇਆ। ਯਾਰ ਕੌਰ ਉਹੀ ਲੱਗ ਜਾਂਦਾ ਹੈਗਾ ਪਿੱਛੇ, ਸਿੰਘ ਉਹੀ ਲੱਗ ਜਾਂਦਾ ਹੈਗਾ ਪਿੱਛੇ, ਕਮਾਉਣੇ ਪੈਂਦੇ ਨੇ ਕੌਰ ਸਿੰਘ, ਠੀਕ ਹੈ ਨਾ। ਸਾਡੇ ਇੰਨੀਆਂ ਐਡੀਆਂ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਹੈ ਨਾ, ਸਿੰਘਾਂ ਨੇ, ਠੀਕ ਹੈ, ਤਦ ਜਾ ਕੇ ਕੌਰ ਤੇ ਸਿੰਘ ਚੜ੍ਹਦੀ ਕਲਾ ਮਿਲੀ ਹੈ ਸਾਨੂੰ ਬਹੁਤ ਵੱਡੇ ਵਾਲੀ, ਹੈ ਨਾ। ਕੋਈ ਵੀ ਠਾਊਗਾ ਆਊਗਾ ਤੇ ਗੰਦ ਪਾਉਣ ਲੱਗ ਜੂਗਾ, ਠੀਕ ਹੈ, ਤੇ ਕਿਸੇ ਨੂੰ ਤਾਂ ਭਾਈ ਠੱਲ ਪਾਉਣੀ ਸੀਗੀ। ਇਹਦੇ ਤਾਂ ਟਾਈਮ ਤੇ ਟਾਈਮ ਸੂਰਮੇ ਆਉਂਦੇ ਹੀ ਰਹੇ ਨੇ, ਹੈ ਨਾ। ਬਾਬੇ ਨਾਨਕ ਤੋਂ ਬਾਅਦ ਇਹ ਟਾਈਮ ਟੂ ਟਾਈਮ ਮਤਲਬ ਲਾ ਲਓ ਜ਼ੁਲਮ ਦੇ ਖਿਲਾਫ ਲੜਨਾ, ਗੰਦ ਦੇ ਖਿਲਾਫ ਲੜਨਾ, ਹੈ ਨਾ। ਉਹ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਪਣੇ ਹੱਕ ਸੱਚ ਪਿੱਛੇ ਲੜੇ, ਹੈ ਨਾ। ਹੁਣ ਫਿਰ ਇੱਕ ਸੂਰਮਾ ਨਿੱਤਰਿਆ ਤੇ ਭਾਈ ਸਾਰਿਆਂ ਨੂੰ ਜੇ ਅਸੀਂ ਅੱਜ ਹਾਂ ਦਾ ਨਾਰਾ ਮਾਰਿਆ ਵੀ ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਖੜ੍ਹੇ ਹਾਂ, ਤੇ ਹਰ ਇੱਕ ਪਰਿਵਾਰ ਨੂੰ ਜਿਨ੍ਹਾਂ ਦੇ ਘਰੇ ਧੀਆਂ ਭੈਣਾਂ ਨੇ, ਜਿਨ੍ਹਾਂ ਦੇ ਘਰੇ ਬੱਚੇ ਨੇ, ਜਿਹੜੇ ਚਾਹੁੰਦੇ ਨੇ ਸਾਡੇ ਬੱਚੇ ਇਤਿਹਾਸ ਤੋਂ ਸਿੱਖਣ, ਸਾਡੇ ਬੱਚੇ ਗੁਰੂਆਂ ਦੀ ਪੈੜਾਂ 'ਤੇ ਚੱਲਣ, ਠੀਕ ਹੈ, ਸਾਡੇ ਬੱਚੇ, ਸਾਡਾ ਪੰਜਾਬ ਬਚੇ, ਹੈ ਨਾ, ਤੇ ਪੰਜਾਬ ਅੱਛਾ ਅੱਛਾ ਸੁੱਚਾ ਹੋਵੇ, ਹੈ ਨਾ, ਵੀ ਭਾਈ ਫਿਰ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦੇਣਾ ਚਾਹੀਦਾ, ਠੀਕ ਹੈ। ਯਾਰ ਅਸੀਂ ਵੀ ਗਾਲ ਕੱਢਦੇ ਹੋਵਾਂਗੇ, ਅਸੀਂ ਇਹੀ ਗੱਲ ਨਹੀਂ ਕਹਿੰਦੇ ਵੀ ਅਸੀਂ ਗਾਲ ਨਹੀਂ ਕੱਢਦੇ, ਪਰ ਅਸੀਂ ਕੋਈ ਸੋਸ਼ਲ ਮੀਡੀਆ 'ਤੇ ਅੱਗੇ ਗਾਲਾਂ ਥੋੜ੍ਹੀ ਕੱਢਦੇ ਹਾਂ। ਕਈ ਵਾਰ ਗੁੱਸੇ 'ਚ ਨਿਕਲ ਵੀ ਜਾਂਦੀ ਹੋਊਗੀ, ਹੈ ਨਾ। ਮੈਂ ਨਾ ਹੁਣੇ ਘਰੋਂ ਆਇਆ ਤੇ ਮੈਨੂੰ ਸਿਸਟਰ ਆਈ ਹੋਈ ਹੈ ਘਰੇ, ਹੈ ਨਾ, ਛੁੱਟੀਆਂ 'ਚ, ਮੈਨੂੰ ਕਹਿੰਦੀ ਬਾਈ ਨਾ ਬਈਅਣ ਨਾ ਕਿਹਾ ਕਰ। ਉਹ ਮੈਂ ਵੀਡੀਓ 'ਚ ਕਹਿ ਤਾ ਨਾ ਵੀ ਬਈਅਣ ਗੱਡੀ ਚਾੜਤੀ ਸਿੰਘਾਂ ਨੇ, ਹੈ ਨਾ। ਮੇਰੀ ਭੈਣ ਨੂੰ ਉਹ ਤੋਂ ਵੀ ਉਹ ਵੀ ਸੋਚ ਕੇ ਦੇਖੋ, ਹੈ ਨਾ, ਵੀ ਅਸੀਂ ਗਾਲ ਕਿਵੇਂ ਕੱਢ ਦਾਂਗੇ। ਮੇਰੀ ਭੈਣ ਨੇ ਮੈਨੂੰ ਬਈਅਣ ਤੋਂ ਵੀ ਕਿਹਾ ਵੀ ਬਈਅਣ ਨਹੀਂ ਕਹਿਣਾ ਬਾਈ, ਹੈ ਨਾ। ਉਹਨੂੰ ਉਹ ਵੀ ਗੱਲ ਚੰਗੀ ਨਹੀਂ ਲੱਗੀ, ਹੈ ਨਾ, ਕਿਉਂਕਿ ਯਾਰ ਸਾਡੀਆਂ ਭੈਣਾਂ ਦੇਖਦੀਆਂ ਨੇ, ਸਾਡੀਆਂ ਭੈਣਾਂ ਸਾਨੂੰ ਸਮਝਾਉਂਦੀਆਂ ਨੇ, ਹੈ ਨਾ, ਬਈ ਅਸੀਂ ਧੀਆਂ ਭੈਣਾਂ ਵਾਲੇ ਲੋਕ ਹਾਂ, ਅਸੀਂ ਤਾਂ ਨਾਲ ਖੜ੍ਹੇ ਹਾਂ ਇਹਦੇ ਅੰਮ੍ਰਿਤਪਾਲ ਮਹਿਰੋਂ ਦੇ, ਤੇ ਉਹ ਖੜਨਾ ਚਾਹੀਦਾ ਵੀ ਅਸੀਂ ਤਾਂ ਕਹਿੰਦੇ ਹਾਂ। ਦੇਖੋ ਬਹੁਤ ਚੰਗਾ ਚੜ੍ਹਦੀ ਕਲਾ ਵਾਲਾ ਕੰਮ ਕਰਿਆ, ਹੈ ਨਾ, ਠੀਕ ਹੈ, ਤੇ ਬਾਬਾ ਮਿਹਰ ਕਰੇ ਸਾਡੇ ਭਰਾ ਤੇ। ਹਿਊਜ ਰਿਸਪੈਕਟ ਆ ਅੰਮ੍ਰਿਤਪਾਲ ਮਹਿਰੋਂ ਵਾਸਤੇ, ਹੈ ਨਾ। ਤੇ ਭਾਈ ਦੇ ਨਾਲ ਜਿੱਥੇ ਵੀ ਦੇਖੋ ਪੈਸੇ ਟੱਕੇ 'ਚ ਕੱਲ੍ਹ ਨੂੰ ਵਕੀਲਾਂ ਦੀ ਹੈਲਪ ਕਰੋ, ਕੌਮ ਸਾਂਭੂਗੀ, ਹੈ ਨਾ, ਕੋਈ ਕਮੀ ਬਾਈ ਨੂੰ ਆਊਗੀ ਨਹੀਂ ਨਾ। ਪਰ ਅਸੀਂ ਕਹਿੰਦੇ ਹਾਂ ਕਿਤੇ ਵੀ ਲੋੜ ਹੋਵੇਗੀ ਆਪਣਾ ਸੈਸ਼ਨ ਕੋਰਟ 'ਚ, ਹੈ ਨਾ, ਹਾਈ ਕੋਰਟ 'ਚ, ਕਿਸੇ ਪੈਸੇ ਵਾਲੇ ਪਾਸੋਂ ਵੀ, ਹੈ ਨਾ, ਅਸੀਂ ਪਰਿਵਾਰ ਨੂੰ ਵੀ ਮਿਲ ਕੇ ਆਵਾਂਗੇ, ਹੈ ਨਾ, ਟਾਈਮ ਕੱਢ ਕੇ, ਕਿਉਂਕਿ ਹੁਣ ਤਾਂ ਰੈਸਟ ਕਰੇ ਹੋਏ ਨੇ ਉਹਨਾਂ ਦੇ ਫਾਦਰ ਸਾਹਿਬ, ਹੈ ਨਾ। ਵੀ ਜਿੱਥੇ ਵੀ ਸਾਡੀ ਲੋੜ ਪਊਗੀ, ਟੀਮ ਨੂੰ ਸਾਡੀ ਲੋੜ ਪੈਂਦੀ ਹੈ ਨਾ, ਕੰਟੈਕਟ ਨੰਬਰ ਹੈਗੇ ਨੇ ਸਾਡੇ, ਹੈ ਨਾ, ਸੋਸ਼ਲ ਮੀਡੀਆ ਦਾ ਪਤਾ, ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਪੂਰੇ ਡਟ ਕੇ ਨਾਲ ਖੜਾਂਗੇ ਬਾਈ ਦੇ।
ਬਈ ਦੋ ਤਿੰਨ ਗੱਲਾਂ ਨੇ ਹਨਾ। ਇੱਕ ਇਹ ਪੱਖ ਚੱਲ ਰਿਹਾ ਹੈਗਾ, ਲੋਕ ਕਹਿੰਦੇ ਕਿ ਕਾਨੂੰਨ ਹੈਗਾ, ਕਾਨੂੰਨ ਬਣਦੀ ਸਜ਼ਾ ਦਊਗਾ, ਕਹਿੰਦੇ ਬੰਦੇ ਨੂੰ ਕਿਵੇਂ ਅਧਿਕਾਰ ਮਿਲ ਸਕਦਾ ਕਿਸੇ ਦੀ ਜ਼ਿੰਦਗੀ ਖੋਹਣ ਦਾ?
ਕਾਨੂੰਨ ਫਿਰ ਉੱਥੇ ਉਦੋਂ ਕਿੱਥੇ ਗਿਆ ਸੀ ਕਾਨੂੰਨ ਜਦੋਂ ਇਹ ਗੰਦ ਪਾਉਂਦੇ ਸੀਗੇ? ਅੱਜ ਮਾਫੀਆਂ ਮੰਗ ਰਹੇ ਕਿ ਨਾ? ਦੈੜ ਦੈੜ ਆਉਂਦੀਆਂ ਕਿ ਨਾ ਮਾਫੀਆਂ ਵੀ ਹਾਂ ਸਾਡੇ ਤੋਂ ਗਲਤੀ ਹੋ ਗਈ ਜੀ। ਪਹਿਲਾਂ ਪਹਿਲਾਂ ਨਹੀਂ ਤੁਹਾਨੂੰ ਦਿਖਦਾ ਸੀ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ? ਬਈ ਕਿਹੜੇ ਕਾਨੂੰਨ ਦੀ ਗੱਲ ਕਰਦੇ ਹੋ ਤੁਸੀਂ? ਉਹ ਕਾਨੂੰਨ ਜਿਹੜਾ ਜਦੋਂ ਬਲਤਕਾਰ ਹੁੰਦੇ ਨੇ ਹੈ, ਉਹ 2-2 ਮਹੀਨੇ ਚ ਬਾਹਰ ਆ ਜਾਂਦੇ ਨੇ। ਇਸ ਦੇਸ਼ ਦੇ ਕਾਨੂੰਨ ਦੀ ਗੱਲ ਕਰਦਾ ਮੈਂ। ਉਹੀ ਕਾਨੂੰਨ ਇੱਥੇ ਜਿੱਥੇ ਸਜ਼ਾਵਾਂ ਭੁਗਤ ਕੇ ਬੰਦੀ ਸਿੰਘ ਅੱਜ ਵੀ ਅੰਦਰ ਨੇ, ਹਨਾ? ਠੀਕ ਹੈ, ਬਹੁਤ ਬੇਰ ਇਹੋ ਜਿਹੇ ਕਾਨੂੰਨ ਨੂੰ ਅਸੀਂ ਚੱਟਣਾ ਥੋੜ੍ਹੀ ਹੈਗਾ ਆ, ਠੀਕ ਹੈ। ਅਰੇ ਕਾਨੂੰਨ ਤਾਂ ਯਾਰ ਹੁਣ ਬਣੇ ਨੇ ਇਹ, ਜਿਹੜਾ ਕਾਨੂੰਨ ਵਾਲਾ ਸਿਸਟਮ ਚੱਲਿਆ ਇਹ ਤਾਂ ਹੁਣ ਚੱਲਿਆ ਜਦੋਂ ਦੇ ਇਹ ਅੰਗਰੇਜ਼ ਅੰਗਰੂਜ਼ ਦੇ ਇੱਥੋਂ ਗਏ ਨੇ, ਉਹ ਲੋਹਾ ਦਾ ਸਿਸਟਮ ਚੱਲਿਆ ਹੈ ਨਾ। ਉਦੋਂ ਪਹਿਲਾਂ ਕਿਹੜੇ ਕਾਨੂੰਨ ਹੁੰਦੇ ਸੀ ਸਿੰਘਾਂ ਦੇ? ਸਿੰਘ ਤਾਂ ਐਵੇਂ ਹੀ ਚੱਲਦੇ ਸੀਗੇ ਪਹਿਲੇ ਦਿਨ ਤੋਂ। ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ, ਠੀਕ ਹੈ ਨਾ। ਹੁਣ ਗੱਲ ਕਰਦੇ ਆ, ਹੁਣ ਦੋ ਪੱਖ ਚੱਲ ਰਹੇ ਨੇ, ਹੈ ਨਾ, ਵੀ ਹੈ ਨਾ ਕਈ ਮੰਦਾ ਬੋਲਣ ਵਾਲੇ ਵੀ ਹੈਗੇ ਨੇ ਵੀ ਜਿਹੜੇ ਕਹਿੰਦੇ ਨੇ ਵੀ ਹਾਂ ਵੀ ਕੀ ਹੱਕ ਆ ਇਹਨਾਂ ਨੂੰ, ਹੈ ਨਾ। ਗੱਲ ਪਤਾ ਕੀ ਹੋ ਗਈ ਬਾਈ, ਆਪਾਂ ਕਹਿ ਤਾਂ ਦਿੰਦੇ ਹਾਂ ਆਪਣੀ ਕੌਮ 2 ਕਰੋੜ ਦੀ ਹੋ ਗਈ, ਹੁਣ 3 ਕਰੋੜ ਲੱਗੇ ਕਹਿਣ, ਹੈ ਨਾ, ਵੀ ਆਪਾਂ 3 ਕਰੋੜ ਹੋ ਗਏ, ਹੈ ਨਾ। ਭਾਈ ਇਹ ਕੁਆਂਟੀਟੀ ਵਧ ਰਹੀ ਆ, ਕੁਆਲਿਟੀ ਘਟ ਰਹੀ ਆ। ਸੁੱਖਾ ਭਾਈ ਸੁੱਖਾ ਤੇ ਭਾਈ ਮਹਿਤਾਬ ਸਿੰਘ ਹੈ ਨਾ, ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ ਇਹਨਾਂ ਨੇ, ਲੱਖੀ ਜੰਗਲ 'ਚ ਆਪਣਾ ਗੁਰਮਤਾ ਹੋਇਆ ਵੀ ਮੱਸਾ ਰੰਗੜ ਕੰਜਰੀਆਂ ਨਚਾਉਂਦਾ ਦਰਬਾਰ ਸਾਹਿਬ ਦੇ ਅੰਦਰ, ਤੇ ਉੱਥੋਂ ਚਾਲੇ ਪਾਏ ਗਏ ਰਾਜਸਥਾਨ ਵੱਲ ਨੂੰ, ਤੇ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ। ਉਦੋਂ ਅਸੀਂ ਬਹੁਤ ਘੱਟ ਹੁੰਦੇ ਸੀਗੇ, ਔਰ ਜਦੋਂ ਸਿੰਘ ਸਿੰਘਾਂ ਦਾ ਸਾਥ ਦਿੰਦੇ ਸੀ ਨਾ, ਮੁੱਲ ਪਤਾ ਕੀ ਹੁੰਦਾ ਸੀਗਾ ਭਾਈ? ਜੇ ਕਿਸੇ ਨੇ ਸਾਥ ਦਿੱਤਾ ਸਿਰ ਵੱਢਾਂਗੇ ਉਹਦਾ, ਗਰਦਨ ਵੱਢ ਦਿੰਦੇ ਸੀਗੇ, ਜਾਨੋਂ ਮਾਰਦੇ ਸੀਗੇ, ਫੇਰ ਵੀ ਸਾਥ ਦਿੰਦੇ ਸੀਗੇ। ਦੋਨੋਂ ਚੱਲੇ ਜੰਗਲ ਤੋਂ, ਨਾਲ ਸਿੰਘ ਚੱਲੇ ਨੇ, ਵਿੱਚ 'ਚ ਪੜਾਅ ਬਣਾਉਂਦੇ ਬਣਾਉਂਦੇ ਸਿੰਘ ਅੱਗੇ ਚਲੇ ਗਏ, ਪੜਾਅ ਬਣਾਉਂਦੇ ਬਣਾਉਂਦੇ ਉਹਨਾਂ ਨੂੰ ਰੋਟੀ ਪਾਣੀ ਵੀ ਛਕਾਉਂਦੇ ਸੀ, ਲੁਕਾਉਂਦੇ ਵੀ ਸੀਗੇ, ਵੱਢ ਕੇ ਨਾ ਫੇਰ ਦੁਬਾਰਾ ਲੱਖੀ ਜੰਗਲ 'ਚ ਆ ਗਏ। ਉਹ ਸੀ ਕੁਆਲਿਟੀ, ਹੁਣ ਤਾਂ ਕੁਆਂਟੀਟੀ ਆ, ਠੀਕ ਹੈ। ਬਸ ਭੌਂਕਣ ਲੱਗ ਜਾਂਦੇ ਨੇ ਆ ਕੇ, ਹੈ ਨਾ, ਵੀ ਹਾਂ ਗਲਤ ਕਰਤਾ ਜੀ। ਕੀ ਗਲਤ ਕਰਤਾ ਭਾਈ? ਠੀਕ ਹੈ, ਜਦੋਂ ਤੁਸੀਂ ਇੱਕ ਕੋਰ ਸ਼ਬਦ ਲਾ ਕੇ, ਠੀਕ ਹੈ, ਇੰਨਾ ਮੈਂ ਉਹਦੀ ਵੀਡੀਓ ਨਹੀਂ ਦੇਖੀ, ਆਈਆਂ ਹੋਣਗੀਆਂ ਸਾਡੇ ਵੀ ਅੱਗੇ, ਹੈ ਨਾ, ਅਸੀਂ ਕਰ ਦਿੰਦੇ ਹਾਂ ਸਵਾਈਪ ਅਪ, ਹੈ ਨਾ, ਪਰ ਹੁਣ ਦੇਖੀਆਂ ਨੇ ਕੱਲ੍ਹ ਦੀਆਂ, ਪੈ ਰਹੀਆਂ ਨੇ, ਪੈ ਰਹੇ ਨੇ, ਪਾ ਰਹੇ ਨੇ ਸਾਰੇ ਦੇ ਸਾਰੇ, ਹੈ ਨਾ। ਬਈ ਬਹੁਤ ਗੰਦ ਸੀਗਾ, ਹੱਦ ਤੋਂ ਜ਼ਿਆਦਾ ਗੰਦ ਪਾਇਆ ਹੋਇਆ ਸੀਗਾ।
ਆਪਾਂ ਵੀ ਇਹ ਦੇਖੋ ਸਮਾਜ ਹੈ, ਸਮਾਜ ਤਾਂ ਇੱਕ ਆਪਾਂ ਕਹਿੰਦੇ ਕਿ ਸੱਭਿਅਕ ਹੋਣਾ ਚਾਹੀਦਾ। ਸਭ ਦੀਆਂ ਧੀਆਂ ਭੈਣਾਂ ਨੇ, ਆਪਾਂ ਬੈਠੇ ਹਾਂ, ਆਪਣੇ ਸਾਰਿਆਂ ਦੇ ਘਰੇ ਧੀਆਂ ਭੈਣਾਂ ਨੇ, ਹਨਾ। ਤੇ ਕਈ ਵਾਰ ਕੀ ਹੁੰਦਾ, ਕਈ ਲੋਕ ਜਿਵੇਂ ਹੁਣ ਇਹ ਗੱਲਾਂ ਕਰ ਰਹੇ ਨੇ ਕਿ ਉਦੋਂ ਤਾਂ ਪਰਿਵਾਰ ਹੀ ਇਸ ਚੀਜ਼ ਤੋਂ ਚੱਲਦਾ ਸੀ, ਹਨਾ। ਪਰ ਗੱਲ ਇਹ ਵੀ ਹੈ ਕਿ ਸ਼ਰਮਿੰਦਗੀ ਤਾਂ ਇੱਥੋਂ ਵੀ ਹੈ ਕਿ ਪਰਿਵਾਰ ਜੇ ਚੱਲਦਾ ਹੀ ਇਹ ਕੰਮ ਤੋਂ ਹੈ ਤਾਂ ਫਿਰ ਪਰਿਵਾਰ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਸੀ ਕਿ ਭਾਈ ਕੁੜੀ ਸਾਡੀ ਕਰ ਕੀ ਰਹੀ ਆ।
ਨਹੀਂ ਫਿਰ ਪਰਿਵਾਰ ਦਿਹਾੜੀਆਂ ਕਰ ਲੇ, ਦਿਹਾੜੀਆਂ ਕਰਕੇ ਖਾ ਲਓ। ਅਸੀਂ ਨਹੀਂ ਖੇਤੀ ਕਰਦੇ, ਅਸੀਂ ਨਹੀਂ ਬਦੀਨ ਹੁੰਦੇ ਸਾਰਾ ਦਿਨ ਖੇਤਾਂ 'ਚ। ਅਸੀਂ ਵੀ ਸੋਸ਼ਲ ਮੀਡੀਆ ਚਲਾ ਰਹੇ ਹਾਂ ਭਾਈ ਪਿਛਲੇ 5 ਸਾਲ ਤੋਂ, ਅਸੀਂ ਕੋਈ ਸੋਸ਼ਲ ਮੀਡੀਆ ਦੀ ਕਮਾਈ ਖਾ ਰਹੇ ਹਾਂ, ਆਪਣਾ ਕੰਮ ਕਰਦੇ ਹਾਂ, ਆਪਣੀ ਖੇਤੀ ਕਰਦੇ ਹਾਂ।
ਵੀ ਇਸ ਦਾ ਸਿੱਧਾ ਮਤਲਬ ਇਹ ਤਾਂ ਨਹੀਂ ਵੀ ਨੰਗੇਜ ਹੀ ਸਿੱਧਾ ਪ੍ਰਮੋਟ ਕਰੋ।
ਸਿੱਧਾ ਨੰਗੇਜ ਕਰ ਜੋ, ਹੈ ਨਾ, ਵੀ ਹਾਂ ਠੀਕ ਹੈ, ਵੀ ਉਹਦਾ ਘਰ ਚੱਲਦਾ ਸੀਗਾ, ਇਹ ਕੀ ਗੱਲ ਹੋਈ ਭਾਈ? ਠੀਕ ਹੈ, ਫਿਰ ਜਿਹਨਾਂ ਨੂੰ ਹੁਣ ਹੋ ਗਈ ਸੀਟ ਖਾਲੀ, ਠੀਕ ਹੈ, ਤੁਸੀਂ ਵੀ ਚਲਾ ਲਓ, ਜਿਹੜੇ ਕਹਿੰਦੇ ਨੇ ਵੀ ਹਾਂ ਵੀ ਇਹ ਗਲਤ ਕਰਤਾ ਕਤਲ, ਇਹ ਗਲਤ ਕਰਤਾ, ਫਿਰ ਹਾਂ ਭਾਈ ਸੀਟ ਖਾਲੀ ਪਈ ਆ ਉਹਦੀ ਕੰਚਨ ਕੁਮਾਰੀ ਵਾਲੀ, ਤੁਸੀਂ ਦੇਖ ਲਓ ਆਪਣੀ ਧੀਆਂ ਭੈਣਾਂ ਨੂੰ ਬਾੜ ਕੇ ਇਸ ਰਾਹ ਦੇ ਉੱਤੇ, ਹੈ ਨਾ, ਵੀ ਕਿੰਨਾ ਕੁ ਚੰਗਾ ਕੰਮ ਆ। ਭਾਈ ਸਮਾਜ ਸਮਾਜ ਹੁੰਦਾ ਆ, ਠੀਕ ਹੈ, ਸਮਾਜ 'ਚ ਕੁਛ ਕੁ ਤਰੀਕੇ ਨਾਲ ਚੱਲਣਾ ਪੈਂਦਾ ਆ, ਠੀਕ ਹੈ। ਸੋਸ਼ਲ ਮੀਡੀਆ ਆ ਗਿਆ, ਫੋਨ ਆ ਗਿਆ, ਫੋਨ ਦੀ ਵਰਤੋਂ ਸਹੀ ਤਰੀਕੇ ਨਾਲ ਵੀ ਹੋ ਸਕਦੀ ਆ। ਇਹ ਥੋੜ੍ਹੀ ਆ ਬਾਈ, ਰਿਕਾਰਡ ਅੱਜ ਤੱਕ ਨਾ ਬਾਬੇ ਦੀ ਮਿਹਰ ਆ, ਕਦੇ ਗਾਲ ਨਹੀਂ ਕੱਢੀ ਅੱਜ ਤੱਕ ਕਦੇ ਵੀ। ਸੋਸ਼ਲ ਮੀਡੀਆ ਅਸੀਂ ਵੀ ਪਿਛਲੇ 5 ਸਾਲ ਤੋਂ ਚਲਾਉਂਦੇ ਆ, ਕਿਉਂਕਿ ਸਾਨੂੰ ਪਤਾ ਯਾਰ ਸਾਡੀਆਂ ਧੀਆਂ ਭੈਣਾਂ ਨੇ, ਠੀਕ ਹੈ। ਸਾਨੂੰ ਚਾਰ, ਅਸੀਂ ਨਹੀਂ ਕਹਿੰਦੇ ਸਾਨੂੰ ਵੱਧ ਦੇਖਦੇ ਹੋਣਗੇ, ਸਾਨੂੰ ਚਾਰ ਜਣੇ ਤਾਂ ਦੇਖਦੇ ਹੀ ਨੇ, ਠੀਕ ਹੈ। ਉਹ ਵੀ ਦੇਖਣਗੇ ਕੀ ਕੀ ਚਾਰ ਬੱਚੇ ਦੇਖਦੇ ਨੇ, ਹੈ ਨਾ, ਉਹ ਕੀ ਸੋਚਣਗੇ ਵੀ ਹਾਂ ਯਾਰ ਇਹ ਕਿਹੜੇ ਪਾਸੇ ਨੂੰ ਤੁਰੇ ਹੋਏ ਨੇ ਬਾਈ ਹੁਣੇ।
ਕੱਲ੍ਹ ਅਸੀਂ ਉਹਨਾਂ ਦੇ ਫਾਦਰ ਨਾਲ ਗੱਲਬਾਤ ਕੀਤੀ ਅੰਮ੍ਰਿਤਪਾਲ ਮਹਿਰੋਂ ਦੇ, ਤਾਂ ਉਹ ਕਹਿੰਦੇ ਕਿ ਇੱਥੇ ਵੀ ਕਹਿੰਦੇ ਉਹ ਆਈ ਸੀ ਕਮਲ ਕੌਰ, ਪਿੰਡ ਆਈ, ਕਹਿੰਦੇ ਉਹਨੂੰ ਸਮਝਾਇਆ ਬਿਠਾ ਕੇ ਵੀ ਭਾਈ ਇਹ ਛੱਡ ਦੇ ਸਾਰਾ ਕੁਛ। ਕਹਿੰਦੇ ਬਹੁਤ ਵਾਰ ਸਮਝਾਇਆ, ਕਹਿੰਦੇ ਬਹੁਤ ਘੰਟੇ ਉਸ ਨਾਲ ਇਹ ਗੱਲਾਂ ਕਰੀ ਗਿਆ ਅੰਮ੍ਰਿਤਪਾਲ ਮਹਿਰੋਂ ਕਿ ਨਾ ਕਰੋ ਇਹੋ ਜਿਹਾ ਕੁਛ ਪ੍ਰਮੋਟ, ਨਾ ਇਹੋ ਜਿਹੀਆਂ ਵੀਡੀਓ ਪਾਓ। ਕਹਿੰਦੇ ਪਰ ਉਹ ਉਸ ਤੋਂ ਬਾਅਦ ਇੱਥੇ ਕਹਿ ਕੇ ਚਲੀ ਗਈ ਕਿ ਠੀਕ ਹੈ, ਮੈਂ ਇੱਦੋਂ ਬਾਅਦ ਵੀਡੀਓ ਨਹੀਂ ਪਾਉਂਦੀ, ਪਰ ਬਾਅਦ ਵਿੱਚ ਫੇਰ ਸ਼ੁਰੂ ਹੋ ਗਿਆ ਕੰਮ।
ਗੱਲ ਬਾਈ ਦੇਖੋ, ਗੱਲ ਪਤਾ ਕੀ ਹੈ, ਇਹ ਨਾ ਜਦੋਂ ਪ੍ਰੋਡਿਊਸਰ ਦੇ ਥੱਪੜੇ ਲੱਗੇ ਸੀ ਨਾ, ਉਦੋਂ ਹੀ ਸਾਥ ਦੇ ਦੇਣਾ ਚਾਹੀਦਾ ਸੀ ਲੋਕਾਂ ਨੂੰ, ਇਹਨੂੰ ਠੱਲ ਪਾ ਜਾਣੀ ਸੀਗੀ, ਠੀਕ ਹੈ। ਸਾਡੇ ਵਾਲੇ ਨੇ ਉਦੋਂ ਨਹੀਂ ਸਾਥ ਦਿੱਤਾ, ਠੀਕ ਹੈ, ਤਾਂ ਕਰਕੇ ਕੰਮ ਵਧਿਆ ਵਧਿਆ। ਉਹਨੂੰ ਸਮਝਾਇਆ, ਉਹਨੂੰ ਪਿਆਰ ਨਾਲ ਵੀ ਸਮਝਾਇਆ ਸਾਰੇ ਪਾਸਿਓਂ। ਕਈ ਕਹਿੰਦੇ ਹੁੰਦੇ ਕੁੜੀ ਮਾਰਤੀ, ਕੁੜੀ ਮਾਰਤੀ, ਕੁੜੀ ਦੇ ਬੰਦੇ ਦਾ ਇਹਦੇ 'ਚ ਕੀ ਫਰਕ ਆ, ਠੀਕ ਹੈ। ਜਿਹੜਾ ਗੰਦ ਪਾਊਗਾ ਭਾਈ ਉਹ ਤਾਂ ਚੱਕਿਆ ਹੀ ਜਾਊਗਾ ਫਿਰ, ਹੈ ਨਾ, ਠੀਕ ਹੈ। ਹੁਣ ਮੁੰਡੇ ਨੇ ਜਿਹੜੇ, ਮੁੰਡੇ ਕਿਹੜਾ ਪਾਉਂਦੇ ਨਹੀਂ ਹੈਗੇ ਗੰਦ, ਹੈ ਨਾ, ਠੀਕ ਹੈ। ਸਮਝਣਾ ਚਾਹੀਦਾ ਸਾਰਿਆਂ ਨੂੰ ਭਾਈ, ਤੁਹਾਡੇ ਫਰਜ਼ ਨੇ ਸਮਾਜ ਪ੍ਰਤੀ ਤੁਹਾਡੇ, ਤੁਸੀਂ ਰਹਿ ਕਿਹੜੀ ਧਰਤੀ 'ਤੇ ਰਹੇ ਹੋ, ਪੰਜਾਬ ਦੀ ਧਰਤੀ 'ਤੇ, ਗੁਰੂਆਂ ਪੀਰਾਂ ਦੀ ਧਰਤੀ 'ਤੇ, ਇੱਥੇ ਇਹ ਸਭ ਕੁਝ ਨਹੀਂ ਬਰਦਾਸ਼ਤ ਕੀਤਾ ਜਾ ਸਕਦਾ, ਠੀਕ ਹੈ। ਤੇ ਬਈ ਸਾਨੂੰ ਤਾਂ ਪ੍ਰਾਊਡ ਆ ਬਾਈ, ਹੈ ਨਾ, ਉਹਨੇ ਜੋ ਵੀ ਕਰਿਆ ਅਸੀਂ ਤਾਂ ਨਾਲ ਖੜ੍ਹੇ ਹਾਂ ਭਾਈ ਅੰਮ੍ਰਿਤਪਾਲ ਦੇ, ਹੈ ਨਾ, ਤੇ ਹਿੱਕ ਠੋਕ ਕੇ ਖੜ੍ਹੇ ਹਾਂ। ਹੁਣ ਜਿਵੇਂ ਅਰੈਸਟ ਹੋਣ ਦੀਆਂ ਗੱਲਾਂ ਹੋ ਰਹੀਆਂ ਨੇ, ਹੈ ਨਾ, ਵੀ ਬਾਈ ਨੂੰ ਅਰੈਸਟ, ਅਸੀਂ ਤਾਂ ਨਹੀਂ ਚਾਹੁੰਦੇ ਭਾਈ ਵੀ ਅੰਮ੍ਰਿਤਪਾਲ ਅਰੈਸਟ ਹੋਵੇ।
ਨਹੀਂ ਚਾਹੁੰਦੇ?
ਨਾ ਨਾ, ਜਮਾ ਵੀ ਨਹੀਂ ਚਾਹੁੰਦੇ। ਅਸੀਂ ਤਾਂ ਕਹਿੰਦੇ ਹਾਂ ਭਾਈ ਨਿਕਲੋ ਭਾਈ ਇੱਥੋਂ।
ਪਰ ਕਿਉਂ?
ਨਾ ਬਾਈ, ਅਸੀਂ ਜੇਲ੍ਹਾਂ ਦੇਖੀਆਂ ਹੋਈਆਂ ਨੇ, ਨਹੀਂ ਅੰਮ੍ਰਿਤਪਾਲ ਮਹਿਰੋਂ ਵਰਗੀ ਸੋਚ ਨਹੀਂ ਜਾਂ ਕੋਈ ਸੋਚ।
ਫਿਰ ਲੋਕ ਇਹ ਗੱਲ ਕਹਿਣਗੇ ਵੀ ਫਿਰ ਕਾਨੂੰਨ ਕਿੱਧਰ ਗਿਆ?
ਕਾਨੂੰਨ ਯਾਰ, ਕਾਨੂੰਨ ਫਿਰ ਕਾਨੂੰਨ ਪਹਿਲਾਂ ਆਉਂਦਾ ਨਾ, ਕਾਨੂੰਨ ਪਹਿਲਾਂ ਆਉਂਦਾ, ਕਾਨੂੰਨ ਆ ਕੇ ਪਹਿਲਾਂ ਬੰਦ ਕਰਾਂਦਾ ਕਾਨੂੰਨ। ਹਰ ਜਿਹੜਾ ਕਾਨੂੰਨ ਆ, ਜਿਹੜੇ ਕਾਨੂੰਨ ਦੇ ਰਾਖੇ ਨੇ ਪੁਲਿਸ ਵਾਲੇ ਨੇ ਜਿੰਨੇ ਵੀ, ਇਹਨਾਂ ਦੇ ਘਰੇ ਧੀਆਂ ਭੈਣਾਂ ਨੇ, ਉਹਨਾਂ ਨੂੰ ਨਹੀਂ ਪਤਾ ਵੀ ਸਾਡੇ ਬੱਚਿਆਂ 'ਤੇ ਕੀ ਅਸਰ ਪੈਂਦਾ, ਉਹਨਾਂ ਦੇ ਬੱਚੇ ਫੋਨ ਨਹੀਂ ਚਲਾਉਂਦੇ ਗੇ,
ਤੁਸੀਂ ਕੀ ਚਾਹੁੰਦੇ ਹੋ ਫਿਰ ਕੀ ਹੋਵੇ ਹੁਣ?
ਹੈ ਨਾ। ਅਸੀਂ ਤਾਂ ਕਹਿੰਦੇ ਭਾਈ ਆਪਣਾ ਸੇਫ ਨਿਕਲੇ ਨਾ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ, ਕਿਤੇ ਵੀ ਚਲਾ ਜਾਵੇ, ਹੈ ਨਾ, ਜਿਵੇਂ ਉਹਦਾ ਜੀਅ ਕਰੇ, ਹੈ ਨਾ, ਵੀ ਹਾਂ, ਪਰ ਸੇਫ ਨਿਕਲੇ ਇੱਥੋਂ, ਕਿਉਂਕਿ ਬਾਈ 5-7 ਸਾਲ, ਠੀਕ ਹੈ, ਇੱਕ ਸੋਚ ਦਬ ਜਾਂਦੀ ਹੈ ਜੇਲ੍ਹ ਦੇ ਅੰਦਰ ਜਾ ਕੇ, ਠੀਕ ਹੈ।
ਬਾਹਰ ਚਲਿਆ ਜਾਵੇ।
5-7 ਸਾਲ ਕਹਿਣ ਦੀ ਗੱਲ ਹੁੰਦੀ ਆ, ਸੋਚ ਦਬ ਜਾਂਦੀ ਆ, ਲੋਕ ਆਰਾਮ ਪ੍ਰਸਤ ਹੋ ਗਏ। ਅਸੀਂ ਆਪਣੀ ਐਗਜ਼ਾਮਪਲ ਦੇ ਦਿੰਦੇ ਹਾਂ ਬਾਈ, ਅਸੀਂ ਅੱਜ ਖੇਤੀ ਦੀ ਲੜਾਈ ਲੜਦੇ ਹਾਂ ਨਾ, ਅਸੀਂ ਕੇਸ ਵੀ ਪਵਾਉਂਦੇ ਹਾਂ, ਮੈਂ 26 ਕੇਸ ਇੱਕ ਵਾਰ ਝੱਲੇ ਨੇ, 16 ਮੇਰੇ 'ਤੇ ਹੁਣ ਦੀ ਵਾਰ ਪਾਏ ਤੇ ਤਰੀਕਾਂ ਵੀ ਭੁਗਤਦੇ ਹਾਂ, ਸਭ ਕੁਝ ਕਰਦੇ ਹਾਂ, ਚੱਡੇ ਵੀ ਪੜਵਾਏ, ਕੁੱਟਮਾਰ ਵੀ ਕਿੰਨੀ ਵਾਰ ਖਾਧੀ ਆ, ਫਿਰ ਵੀ ਲੋਕਾਂ ਅੱਗੇ ਹੱਥ ਬੰਨ੍ਹਦੇ ਆ ਵੀ ਭਾਈ ਸਾਡੇ ਪਿੱਛੇ ਹੀ ਲੱਗ ਜਾਓ, ਵੀ ਅਸੀਂ ਤੁਹਾਨੂੰ ਤਾਂ ਨਹੀਂ ਕਹਿੰਦੇ ਤੁਹਾਡੇ 'ਤੇ ਕੇਸ ਪਾਵਾਂਗੇ, ਪਰ ਫਿਰ ਵੀ ਚੱਲ ਕੇ ਰਾਜੀ ਨਹੀਂ ਹੈਗੀ। ਮਿੰਨਤਾਂ ਕਰ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਭਾਈ ਇਹ ਖੇਤੀ ਬਚਾਉਣੀ ਹੈ, ਇਹ ਲੜਾਈ ਲੜਨੀ ਆ, ਕੱਲ੍ਹ ਨੂੰ ਭਾਈ ਕੌਣ ਇਹਨਾਂ ਦੀ ਸੋਚ 'ਤੇ ਪਹਿਰਾ ਦੇਊਗਾ ਅੰਮ੍ਰਿਤਪਾਲ ਦੀ। ਤਾਂ ਕਰਕੇ ਕਹਿੰਦੇ ਵੀ ਜੇ ਇਹ ਸੇਫ ਰਹਿੰਦਾ ਆ ਨਾ, ਕਿਉਂਕਿ ਸ਼ੇਰ ਨੇ ਬਹੁਤ ਤਕੜਾ ਕੰਮ ਕਰਤਾ, ਹੁਣ ਤਾਂ ਸਿਰਫ ਦਹਾੜ ਮਾਰਨੀ ਆ ਬੈਠ ਕੇ, ਮੈਂ ਜਿੱਧਰ ਨੂੰ ਵੀ ਦਿਹਾੜ ਮਾਰਤੀ ਨਾ, ਸਾਰਾ ਕੰਮ ਆਪੇ ਬੰਦ ਹੋਣਾ। ਹੋਣ ਲੱਗ ਗਿਆ ਕੱਲ੍ਹ ਦਾ, ਤੁਸੀਂ ਦੇਖ ਹੀ ਰਹੇ ਹੋ, ਮਾਫੀਆਂ ਤੇ ਮਾਫੀਆਂ, ਮਾਫੀਆਂ ਤੇ ਮਾਫੀਆਂ ਆ ਰਹੀਆਂ ਨੇ, ਹਨਾ। ਹੁਣ ਤਾਂ ਇੱਕ ਦਹਾੜ ਦੀ ਲੋੜ ਆ। ਮੈਂ ਨਹੀਂ ਚਾਹੁੰਦਾ ਵੀ ਹਾਂ ਕੱਲ੍ਹ ਨੂੰ ਅੰਮ੍ਰਿਤਪਾਲ ਦੀ ਸੋਚ ਦਬੇ ਔਰ 5 7, ਚਲੋ ਉਹ ਤਾਂ ਪਰਮਾਤਮਾ ਨੂੰ ਪਤਾ ਹੈ ਨਾ, ਵਾਹਿਗੁਰੂ ਨੂੰ ਵੀ ਹੈ ਨਾ, ਵੀ ਅੰਦਰ ਕੱਟਣੇ ਨੇ ਟਾਈਮ ਹੈ ਨਾ, ਜਾਂ ਫਿਰ ਬਾਹਰ ਕੱਟਣਾ, ਜਿਵੇਂ ਵੀ ਕੱਟਣਾ ਪਈਦਾ ਹੈ ਨਾ। ਤੇ ਪਰ ਮੈਂ ਦਿਲੋਂ ਨਹੀਂ ਚਾਹੁੰਦਾ ਵੀ ਹਾਂ 5-7 ਸਾਲ ਇਹਨਾਂ ਗੰਦਾਂ ਪਿੱਛੇ ਅਸੀਂ ਜੇਲ੍ਹ 'ਚ ਆਪਣੀ ਸੋਚ ਨੂੰ ਦੱਬ ਕੇ ਰੱਖੀਏ।
ਵੀ ਨਾ ਪੇਸ਼ ਹੋਵੇ।
ਹਾਂ, ਨਾ ਪੇਸ਼ ਹੋਵੇ, ਨਿਕਲੇ ਬਾਈ, ਹੈ ਨਾ, ਵਧੀਆ, ਕੋਈ ਦਿੱਕਤ ਨਹੀਂ ਹੈਗੀ। ਦੁਨੀਆ ਨਿਕਲਦੀ ਹੈ, ਕੋਈ ਅੰਮ੍ਰਿਤਪਾਲ ਮਹਿਰੋਂ ਇਕੱਲਾ ਨਿਕਲੂਗਾ? ਪਹਿਲਾਂ ਵੀ ਬਥੇਰੀ ਦੁਨੀਆ ਨਿਕਲੀ ਹੈ, ਹੈ ਨਾ, ਠੀਕ ਹੈ। ਤੇ ਅਸੀਂ ਤੇ ਮੇਰੀ ਪਰਸਨਲ ਸੋਚ ਹੈ ਵੀ ਬਾਈ ਸੇਫ ਰਹਿ ਕੇ ਤੁਸੀਂ, ਹੁਣ ਸਿਰਫ ਤੁਹਾਡੀ ਦਹਾੜ ਦੀ ਲੋੜ ਆ, ਠੀਕ ਹੈ। ਤੁਸੀਂ ਦਹਾੜ ਜਿੱਧਰ ਨੂੰ ਮਾਰਿਆ ਕਰੋਗੇ, ਸਾਰੀ ਕੌਮ ਤੁਹਾਡੇ ਨਾਲ ਆ।
ਤੁਹਾਡੀ ਆਖਰੀ ਵਾਰ ਕਦੋਂ ਗੱਲ ਹੋਈ?
ਤੁਹਾਡੇ ਭਰਾ ਤੁਹਾਡੇ ਨਾਲ ਨੇ ਸਾਰੇ ਦੇ ਸਾਰੇ, ਠੀਕ ਹੈ ਨਾ, ਸਾਰੇ ਪਰਿਵਾਰ ਤੁਹਾਡੇ ਨਾਲ ਨੇ ਜਿਨ੍ਹਾਂ ਦੇ ਬੱਚਿਆਂ ਦੇ ਗੱਲ ਹੁੰਦੀ ਰਹਿੰਦੀ ਹੈ ਬਾਈ ਉਹਨਾਂ ਨਾਲ, ਠੀਕ ਹੈ ਨਾ। ਪਹਿਲਾਂ ਵੀ ਲਾ ਲਓ, ਹੈ ਨਾ, ਜਦੋਂ ਪਿਛਲੀ ਵਾਰ ਵੀ ਬਾਈ ਉਹਨਾਂ ਦੇ ਵਕਤ ਪਿਆ ਸੀਗਾ, ਜਦੋਂ ਇਹਨਾਂ ਨੇ ਉਹ ਸਾਧ ਕੁੱਟਿਆ ਸੀਗਾ ਉੱਥੇ, ਹੈ ਨਾ, ਉਦੋਂ ਵੀ ਅਸੀਂ ਨਾਲ ਖੜ੍ਹੇ ਸੀਗੇ। ਅਸੀਂ ਤਾਂ ਹਮੇਸ਼ਾ ਹੀ ਖੜ੍ਹੇ ਹਾਂ ਸਾਰਿਆਂ ਦੇ ਨਾਲ। ਮੈਂ ਤਾਂ ਹਰ ਇੱਕ ਬੰਦੇ ਦੇ ਨਾਲ ਖੜਾਂਗਾ ਜਿਹੜਾ ਪੰਜਾਬ ਪਿੱਛੇ ਹਾਂ ਦਾ ਨਾਅਰਾ ਮਾਰੂਗਾ, ਪੰਜਾਬ ਨੂੰ ਬਚਾਉਣ ਪਿੱਛੇ, ਹੈ ਨਾ। ਕਿਉਂਕਿ ਜਦੋਂ ਚਾਹੇ ਭਾਨੇ ਦੇ ਬਾਈ ਦੇ ਕਦੇ ਵਕਤ ਪਿਆ, ਚਾਹੇ ਲੱਖੇ ਬਾਈ ਦੇ ਕਦੇ ਵਕਤ ਪਿਆ, ਅਸੀਂ ਤਾਂ ਅੰਮ੍ਰਿਤਪਾਲ ਨਾਲ ਨਾ ਅੱਜ ਵੀ ਪੋਸਟ ਪਿੰਨ ਪਈ ਆ ਫੇਸਬੁੱਕ ਦੇ ਉੱਤੇ, ਹੈ ਨਾ, ਪਹਿਲੇ ਦਿਨ ਤੇ ਖੜ੍ਹੇ ਨੇ ਅੱਜ ਵੀ। ਹੁਣ ਵੀ ਜਦੋਂ ਡੀਸੀ ਨੂੰ ਵਿਗਿਆਪਨ ਦੇਣਾ ਸੀਗਾ ਨਾ, ਉਦੋਂ ਵੀ ਮੈਂ ਪਟਿਆਲੇ ਡੀਸੀ ਨੂੰ ਵਿਗਿਆਪਨ ਦੇਣ ਗਿਆ। ਤੇ ਭਾਈ ਆਪਾਂ ਤਾਂ ਖੜਾਂਗੇ, ਹੈ ਨਾ, ਹਰ ਇੱਕ ਨਾਲ ਖੜਾਂਗੇ ਜਿਹੜਾ ਪੰਜਾਬ ਪਿੱਛੇ ਆ।
ਇੱਕ ਬਾਈ
ਗੱਲ ਬਾਈ ਪਤਾ ਕੀ ਆ, ਆਪਾਂ ਬਾਣੀ ਤੇ ਚੱਲਣ ਵਾਲੇ ਲੋਕ ਆ। ਸਾਡੇ ਲੋਕਾਂ ਦਾ ਕੀ ਹੋ ਗਿਆ, ਸਾਡੇ ਲੋਕਾਂ 'ਚ ਨਾ ਹੁਣ ਨਾ ਜਲਣ ਬਹੁਤ ਹੋ ਗਈ, ਹੈ ਨਾ। ਜਲਣ ਨਹੀਂ ਬਾਈ, ਜਲਣ ਨਹੀਂ। ਦੇਖੋ ਆਪਾਂ ਅਰਦਾਸ 'ਚ ਕੀ ਮੰਗਦੇ ਆ? ਜਦੋਂ ਸਵੇਰੇ ਅਰਦਾਸ ਕਰਦੇ ਆ ਵੀ ਨਿਮਾਣਿਆਂ ਦੇ ਮਾਣ ਤਾਣ ਧਿਆਨ ਓਟਿਆਂ ਦੀ ਓਟ ਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਦੇ ਅੱਗੇ ਅਰਦਾਸ ਹੈ ਨਾ, ਪੰਥ ਦੇ ਕੰਮ ਲਾਇਓ, ਪੰਥ ਦੇ ਕੰਮ ਤੇ ਅੱਗੇ ਹੋ ਕੇ ਤੁਰੀਏ, ਕਿਸੇ ਤੋਂ ਜਲਨ ਨਾ ਹੋਵੇ, ਈਰਖਾ ਨਾ ਹੋਵੇ, ਹੈ ਨਾ, ਵੀ ਅਸੀਂ ਸਾਥ ਦਈਏ, ਹੈ ਨਾ, ਠੀਕ ਹੈ, ਕੌਮ ਚੜ੍ਹਦੀ ਕਲਾ 'ਚ ਹੋਵੇ। ਤੇ ਭਾਈ ਜੇ ਅਸੀਂ ਨਹੀਂ ਇਹਨਾਂ ਨਾਲ ਖੜਾਂਗੇ, ਫਿਰ ਹੋਰ ਕੌਣ ਖੜੂਗਾ? ਇਹ ਜਲਣ ਕੱਢਣੀ ਪੈਣੀ ਆ ਜਦੋਂ ਅਸੀਂ ਇੱਕ ਦੂਜੇ ਦਾ ਸਾਥ ਦੇਣ ਲੱਗ ਗਏ ਨਾ, ਜਿਵੇਂ ਪਹਿਲਾਂ ਸਿੰਘ ਦਿੰਦੇ ਸੀਗੇ ਨਾ, ਠੀਕ ਹੈ, ਜਦੋਂ ਸਿੱਖ ਸਿੱਖ ਦਾ ਸਾਥ ਦੇਣ ਲੱਗਿਆ। ਮੈਂ ਇੱਕ ਗੱਲ ਦੱਸ ਦਿੰਦਾ, ਮੈਂ ਬਈ ਟਾਇਰ ਪਵਾਉਣ ਚਲਿਆ ਗਿਆ ਲਾਡਵਾ ਟਰੈਕਟਰ ਦੇ ਆਪਣੇ ਵਾਲੇ ਦੇ, ਉੱਥੇ ਇੱਕ ਮੁਸਲਮਾਨ ਭਰਾ ਸੀਗਾ, ਹੈ ਨਾ, ਉਹਨੇ ਉੱਥੇ ਨਾ ਮੁਸਲਮਾਨ ਭਰਾ ਟਾਇਰ ਪਵਾਉਣ ਆ ਗਿਆ, ਸਾਡੇ ਸਾਹਮਣੇ ਦੀ ਗੱਲ ਆ ਭਾਈ। ਉਹਨੇ ਤਾਂ ਸਾਰੇ ਗ੍ਰਾਹਕ ਛੱਡਤੇ, ਉਹਨੂੰ ਪਾਣੀ ਵੀ ਪਿਲਾਇਆ, ਠੀਕ ਹੈ, ਉਹਦੀ ਹੈਲਪ ਵੀ ਸਿਰਫ ਇੱਕ ਕੌਮ ਕਰਕੇ। ਮੈਨੂੰ ਤਾਂ ਯਾਰ ਬੜੀ ਵਧੀਆ ਲੱਗੀ ਗੱਲ। ਮੈਂ ਕਿਹਾ ਯਾਰ ਇਹ ਕੰਮ ਸਾਡੀ ਕੌਮ 'ਚ ਕਿਉਂ ਨਹੀਂ ਹੋ ਸਕਦਾ ਭਾਈ? ਜਦੋਂ ਸਿੱਖ ਸਿੱਖ ਦੀ ਲੱਤਾਂ ਖਿੱਚਣੀ ਬੰਦ ਨਹੀਂ ਕਰਦੇ ਨਾ, ਤਦ ਤੱਕ ਤੁਹਾਡਾ ਕਦੇ ਭਲਾ ਨਹੀਂ ਹੋ ਸਕਦਾ। ਹੁਣ ਭਾਈ ਅੰਮ੍ਰਿਤਪਾਲ ਹੈ, ਡਿਬਰੂਗੜ੍ਹ ਪਿਆ, ਉਹਨਾਂ ਦੇ ਖਿਲਾਫ ਕੌਣ ਬੋਲ ਰਿਹਾ? ਉਹਨਾਂ ਦੇ ਕੋਈ ਖਿਲਾਫ ਕੋਈ ਬਿਹਾਰ ਵਾਲਾ ਬੋਲ ਰਿਹਾ ਕਿਆ, ਜਾਂ ਕੋਈ ਦਿੱਲੀ ਵਾਲਾ ਬੋਲ ਰਿਹਾ ਉਹਨਾਂ ਦੇ ਖਿਲਾਫ? ਸਾਡੇ ਵਾਲੇ ਬੋਲ ਰਹੇ ਨੇ, ਸਾਰਾ ਦਿਨ ਭਾਂਡਣ ਤੇ ਲੱਗੇ ਹੋਏ ਨੇ, ਭਾਂਡਣ ਤੇ ਲੱਗੇ ਹੋਏ ਨੇ। ਕੀ ਕਰਤਾ ਭਾਈ ਇਹੋ ਜਿਹਾ? ਇਹੋ ਜਿਹਾ ਗਲਤ ਦੱਸੋ ਕੀ ਕਰਤਾ? ਠੀਕ ਹੈ, ਵਹੀਰ ਕੱਢੀ ਸੀਗੀ ਆ ਕੇ, ਅੰਮ੍ਰਿਤ ਛਕਣ ਲੱਗੇ ਸੀ ਮੁੰਡੇ, ਨਸ਼ਿਆਂ ਨੂੰ ਛਡਾਉਣ ਦੀ ਗੱਲ ਕਰਦੇ। ਇਹੋ ਜਿਹੇ ਕੀ ਰਾਜ ਦੀ ਗੱਲ ਕਰੀ ਸੀਗੀ? ਕੀ ਮਾੜਾ ਕੀ ਕਰਤਾ ਸੀ? ਕਿਸੇ ਦਾ, ਕਿਸੇ ਪਰਿਵਾਰ ਦਾ ਮਾੜਾ ਕਰਤਾ ਸੀਗਾ? ਠੀਕ ਹੈ ਨਾ। ਪਰ ਬਸ ਲੱਤਾਂ ਖਿੱਚਣ ਤੇ ਸਾਰੀ ਕੌਮ ਹੈ ਨਾ। ਉਹੀ ਕਹਿੰਦਾ ਵੀ ਕੁਆਲਿਟੀ ਹੋ ਤਾਂ ਗਏ ਸੀ 3 ਕਰੋੜ, ਠੀਕ ਹੈ ਨਾ, ਪਰ ਕੁਆਂਟੀਟੀ ਹੀ ਵਧ ਰਹੀ ਆ, ਕੁਆਲਿਟੀ ਘਟ ਰਹੀ ਆ। ਯਹੂਦੀ ਨੇ, ਠੀਕ ਹੈ ਨਾ ਭਾਈ, ਕਿਸੇ ਨੂੰ ਆਪਣੇ ਧਰਮ 'ਚ ਐਂਟਰ ਵੀ ਨਹੀਂ ਕਰਨ ਦਿੰਦੇ ਅਗਲੇ।
ਇੱਥੇ ਨਵਦੀਪ, ਤੁਸੀਂ ਗੱਲ ਕੀਤੀ ਹੈ ਭਾਈਚਾਰਕ ਸਾਂਝ ਦੀ, ਹੈ ਨਾ? ਤਾਂ ਮੈਂ ਹੁਣੇ ਗੱਗੀ ਪੰਡਿਤ ਹੋਣਾ ਨਾਲ, ਪਟਿਆਲੇ ਵਾਲੇ ਜਿਹੜੇ ਹੈਗੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਕੇ ਆਇਆ। ਉਹ ਕਹਿੰਦੇ ਬਹੁਤ ਸਾਰੇ ਲੋਕ ਨੇ ਇਸ ਨੂੰ ਰੰਗਤ ਗਲਤ ਦੇਣਾ ਚਾਹੁੰਦੇ ਨੇ। ਕਹਿੰਦੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਬੋਲੋ ਹਿੰਦੂ ਕੁੜੀ ਮਾਰਤੀ, ਕਹਿੰਦੇ ਹਿੰਦੂ ਸਿੱਖ ਦਾ ਮਸਲਾ ਨਾ ਬਣਾਓ, ਕਹਿੰਦੇ ਇਹ ਇਹੋ ਜਿਹੇ ਕੰਮਾਂ 'ਚ ਨਾ ਤੁਸੀਂ ਲੈ ਕੇ ਆਓ।
ਗੱਲ ਪਤਾ ਕੀ ਹੈ ਬਾਈ, ਜਿਹੜਾ ਨਾ ਬੰਦਾ ਚਾਹੇ ਤੋਂ ਉਹ ਰਮਾਇਣ ਪੜ੍ਹਦਾ, ਚਾਹੇ ਉਹ ਗੀਤਾ ਪੜ੍ਹਦਾ, ਜਿਵੇਂ ਅਸੀਂ ਬਾਣੀ ਪੜ੍ਹਦੇ ਆ, ਹੈ ਨਾ, ਉਹਨੂੰ ਪਤਾ ਆ ਵੀ ਨਾ ਅਕਾਲ ਪੁਰਖ ਕੀ ਚੀਜ਼ ਆ, ਪਰਮਾਤਮਾ ਕੀ ਚੀਜ਼ ਆ, ਕਿਉਂਕਿ ਸਭ ਕੁਝ ਪਰਮਾਤਮਾ ਦਾ ਬਣਾਇਆ ਹੋਇਆ। ਜੇ ਹਿੰਦੂ ਧਰਮ ਬਣਿਆ ਸੀਗਾ, ਉਹ ਵੀ ਉਸ ਅਕਾਲ ਪੁਰਖ ਨੇ ਬਣਾਇਆ ਹੋਇਆ, ਉਹ ਵੀ ਇੱਕ ਹੈ ਨਾ। ਮੁਸਲਮਾਨ ਧਰਮ ਬਣਿਆ, ਉਹ ਵੀ ਅਕਾਲ ਪੁਰਖ ਨੇ ਬਣਾਇਆ। ਸਿੱਖ ਧਰਮ ਬਣਿਆ, ਜਦ ਵੀ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਹੈ ਨਾ, ਸਭ ਏਕ ਪਛਾਣ, ਠੀਕ ਹੈ ਨਾ?
ਮਾਨਸ ਕੀ ਜਾਤ ਸਭ ਏਕੇ ਪਹਿਚਾਨ।
ਵੀ ਬਈ ਇਹ ਤਾਂ ਸਭ ਅਕਾਲ ਪੁਰਖ, ਇਹਦੇ 'ਚ ਹਿੰਦੂ ਧਰਮ ਨਹੀਂ ਕਦੇ ਵੀ, ਧਰਮ ਤੋਂ ਲੈ ਕੇ ਤਾਂ ਨਾ ਮੈਂ ਕਦੇ ਵੀ ਨਾ ਆਪਾਂ ਕਹਿੰਦੇ ਭਾਈ ਕੋਈ ਧਰਮ ਮਾੜਾ ਆ। ਹਿੰਦੂ ਵੀ ਚੰਗੇ ਨੇ, ਠੀਕ ਹੈ ਨਾ, ਸਿੱਖ ਵੀ ਚੰਗੇ, ਸਿੱਖ ਧਰਮ ਵੀ ਚੰਗਾ ਹੈ, ਮੁਸਲਮਾਨ ਧਰਮ ਵੀ, ਸਾਰੇ ਚੰਗੇ ਨੇ, ਪਰ ਲੋਕ ਮਾੜੇ ਨੇ। ਹੁਣ ਜਿਵੇਂ ਉਹ ਪਾਸਟਰ ਸੀਗਾ ਬਲਜਿੰਦਰ, ਆਪਣੇ ਆਪ ਨੂੰ ਤਾਂ ਧਰਮ ਦਾ ਵੱਡਾ ਮਸੀਹਾ ਦੱਸਦਾ ਸੀਗਾ, ਕੀ ਨਿਕਲਿਆ ਬਈ ਉਹ? ਠੀਕ ਹੈ, ਹੁਣ ਉਹ ਲਾ ਲਓ ਨਿਹੰਗ ਸਿੰਘ ਆਪਣੇ ਵਾਲਾ, ਨਿਹੰਗ ਤਾਂ ਮਤਲਬ ਪਤਾ ਨਹੀਂ ਕਿਵੇਂ, ਨਿਹੰਗ ਸਿੰਘ ਤਾਂ ਕਹਿਣ ਨੂੰ ਜੀ ਨਹੀਂ ਕਰਦਾ, ਨਿਹੰਗ ਸਿੰਘ ਤਾਂ ਮਹਿਰੋਂ ਆ ਜਿਹਨੇ ਸਾਰੇ ਪੰਜਾਬ ਦਾ ਠੇਕਾ ਲੈ ਲਿਆ, ਸਾਰੀ ਧੀਆਂ ਭੈਣਾਂ ਦਾ ਵੀ ਮੈਂ ਬਚਾ ਕੇ ਦਿਖਾਊਂਗਾ, ਠੀਕ ਹੈ। ਉਹ ਹਰਜੀਤ ਆ ਜਿਹੜਾ, ਹੈ ਨਾ, ਠੀਕ ਹੈ, ਉਹ ਸਾਰਿਆਂ ਨੂੰ ਬਕਵਾਸ ਕਰਦੇ ਆ, RSS ਦੇ ਛੱਡੇ ਹੋਏ ਨੇ ਵਧੀਆ ਤਰੀਕੇ ਨਾਲ, ਠੀਕ ਹੈ ਨਾ। ਕੁਛ ਨਹੀਂ ਹੈਗੇ ਬਾਈ, ਜੁੱਤੀ ਦੀ ਘਾਟ ਆ, ਠੀਕ ਹੈ। ਅਸੀਂ ਕਹਿੰਦੇ ਵੀ ਭਾਈ ਅਸੀਂ ਚੰਗੇ ਭਲੇ ਆਪਣੇ ਘਰਾਂ 'ਚ ਵੱਸਦੇ ਹਾਂ, ਗੁੱਸਾ ਤਾਂ ਬਹੁਤ ਆਉਂਦਾ ਹੈ ਨਾ, ਤੁਹਾਨੂੰ ਪਤਾ ਵੀ ਹੈ ਕਿ ਕਿੱਦੇ ਰਹਿੰਦੇ ਨੇ ਕੀ, ਪਰ ਹੈਗੇ ਵੀ ਨਹੀਂ ਇੰਨੇ ਜੋਗੇ ਵੀ ਹਾਂ ਇਹਨਾਂ ਨਾਲ ਉਲਝੀਏ, ਕਿਉਂਕਿ ਹੈ ਹੀ ਨਹੀਂ ਬਾਈ ਯਾਰ, ਹੋਵੇ ਤਾਂ ਕਿਸੇ ਪਾਸੇ ਨੂੰ।
ਹਰਜੀਤ ਰਸੂਲਪੁਰ ਕਹਿੰਦੇ ਕਿ ਮਹਿਰੋਂ ਤਾਂ ਕਹਿੰਦੇ ਗੈਂਗਸਟਰ ਹੈ ਬਾਣੇ ਦੇ ਵਿੱਚ, ਕਹਿੰਦੇ ਲੱਚਰ ਤਾਂ ਜਿਹੜੀਆਂ ਫੈਲਾ ਰਹੀਆਂ ਕੁੜੀਆਂ ਉਹਨਾਂ ਨਾਲ ਮੈਂ ਖੜਾ, ਮੈਨੂੰ ਕਹਿੰਦੇ ਦੱਸੋ ਕਿਹੜਾ ਧਮਕੀ ਦਿੰਦਾ ਜੀ ਮਹਿਰੋਂ।
ਤੂੰ ਤਾਂ ਉਹਦਾ RSS ਦਾ, BJP ਦਾ, ਠੀਕ ਹੈ ਨਾ, ਜਿਹੜਾ ਸਾਡੇ ਵਿੱਚ ਵਾੜਿਆ ਹੋਇਆ ਇਹਨਾਂ ਨੇ, 75-80% ਇਹੋ ਜਿਹੇ ਵਾੜੇ ਹੋਏ ਨੇ ਸਾਡੇ ਵਿੱਚ ਇਹਨਾਂ ਨੇ, ਠੀਕ ਹੈ ਨਾ। ਕਿਉਂਕਿ ISGPC ਚ ਲਾ ਲਓ, ਸਾਡੀ ਖੇਤਰੀ ਪਾਰਟੀਆਂ ਚ 20% ਲੋਕ ਨੇ ਜਿਹੜੇ ਮਤਲਬ ਚੰਗੇ ਨੇ, ਬਾਕੀ ਤਾਂ ਸਾਰੇ 'ਚ ਕਬਜ਼ਾ RSS BJP ਨੇ ਕਰਾਇਆ ਹੋਇਆ, ਠੀਕ ਹੈ ਨਾ। ਭਈ ਇਹਨਾਂ ਨੂੰ ਵੀ ਨੱਥ ਪਾਣੀ ਪਊਗੀ, ਹੈ ਨਾ, ਪਰ ਇੱਕ ਵਾਰ ਸ਼ੁਰੂਆਤ ਕਰਨ ਦੀ ਦੇਰ ਹੁੰਦੀ ਆ। ਫਿਰ ਦੇਖੋ ਜੇਲ੍ਹਾਂ ਵਾਲਾ ਜਿਹੜਾ ਸਿਸਟਮ ਆ, ਹੈ ਨਾ, ਕੋਈ ਐਡਾ ਜੇ ਆਪਾਂ ਸੋਚੀਏ ਵੀ ਬਹੁਤ ਵੀ, ਹੈ ਨਾ, ਜਾਂ ਕੋਈ ਜਾਂ ਕੱਲ੍ਹ ਨੂੰ ਜੇ ਕਹੇ ਵੀ ਇਹਦੇ ਥਾਪੜੇ ਮਾਰ ਕੇ ਕਿਤੇ ਕਿੱਦਾਂ ਕਿੱਡਾ ਕੁ ਪਰਚਾ ਹੋ ਜਾਊਗਾ, ਆ ਜਾਣਗੇ 4 ਮਹੀਨੇ ਨੂੰ ਬਾਹਰ, ਐਡਾ ਕੁਝ ਨਹੀਂ ਹੈਗਾ। ਪਰ ਅਸੀਂ ਉਲਝਣਾ ਨਹੀਂ, ਅਸੀਂ ਚਾਹੁੰਦੇ ਹਾਂ ਵੀ ਭਾਈ ਵੀ ਠੀਕ ਬਸ ਰਹੇ ਹਾਂ, ਆਪਣੀ ਖੇਤੀ ਦੀ ਲੜਾਈ ਲੜਦੇ ਹਾਂ, ਠੀਕ ਹੈ ਬਾਬੇ, ਕਿਉਂਕਿ ਸਾਰਿਆਂ ਸਾਰੇ ਜੇ ਅਸੀਂ ਸੋਚੀਏ ਵੀ ਸਾਰੀ ਠੇਕਾ ਨਵਦੀਪ ਹੁਣ ਲੈ ਲੈਣਗੇ, ਸਾਰੀ ਲੜਾਈ ਦਾ ਠੇਕਾ ਅੰਮ੍ਰਿਤਪਾਲ ਮਹਿਰੋਂ ਲੈ ਲੂਗਾ, ਇਹ ਕੰਮ ਐਵੇਂ ਨਹੀਂ ਚੱਲਿਆ ਕਰਦੇ। ਇਹ ਸਭ ਨੇ ਆਪਣੀ ਆਪਣੀ ਜ਼ਿੰਮੇਵਾਰੀਆਂ ਅਕਾਲ ਪੁਰਖ ਨੇ ਤੈਅ ਕਰਨੀ। ਜਿਵੇਂ ਅਸੀਂ ਖੇਤੀ ਪਿੱਛੇ ਲੜੀ ਜਾਂਦੇ, ਜਿੰਨੇ ਕੁ ਲੜਨ ਜੋਗੇ ਹੈਗੇ ਆ ਬਾਈ, ਹੈ ਨਾ, ਕਿਉਂਕਿ ਖੇਤੀ ਵੀ ਬਾਬੇ ਨਾਨਕ ਦੀ ਦਿੱਤੀ ਹੋਈ ਹੈ, ਪੰਥ ਵੀ ਬਾਬੇ ਨਾਨਕ ਦਾ ਦਿੱਤਾ ਹੋਇਆ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਇਸ ਤਰੀਕੇ ਨਾਲ, ਹੈ ਨਾ, ਜਿਵੇਂ ਭਾਨੇ ਸਿੱਧੂ ਬਾਈ ਹੁਣੀ ਪੈਸੇ ਉਹ ਏਜੰਟਾਂ ਵਾਲੇ ਪਾਸੇ ਨੂੰ, ਹੈ ਨਾ, ਵੀ ਸਾਰੇ ਆਪਣੀ ਆਪਣੀ ਡਿਊਟੀਆਂ ਨਿਭਾ ਰਹੇ। ਜਦੋਂ ਅਸੀਂ ਸਾਰੇ ਆਪਣੀ ਆਪਣੀ ਡਿਊਟੀਆਂ ਨਿਭਾਵਾਂਗੇ ਨਾ, ਤੇ ਜਦੋਂ ਇਹੋ ਜਿਹੇ ਚੜ੍ਹਦੀ ਕਲਾ ਵਾਲੇ ਕੰਮ ਹੋਣਗੇ ਨਾ, ਫਿਰ ਹੋਰ ਸਿੰਘ ਵੀ ਕਰਨਗੇ ਕੱਲ੍ਹ ਨੂੰ, ਹੈ ਨਾ। ਫਿਰ ਨਾ ਨਿਹੰਗ ਮੈਂ ਕਹਿੰਦਾ ਵੀ ਨਾ ਬਾਈ, ਅਸੀਂ ਅਦਰ ਸਟੇਟ 'ਚ ਰਹਿੰਦੇ ਹਾਂ, ਹਰਿਆਣੇ 'ਚ, ਹੈ ਨਾ, ਜਦ ਇਹ ਕੰਮ ਹੋਇਆ ਨਾ, ਸਾਨੂੰ ਪਤਾ ਵੀ ਹਾਂ, ਜਦੋਂ ਅਸੀਂ ਇੱਧਰ ਬੈਠ ਕੇ ਦੇਖਦੇ ਹਾਂ ਵੀ ਕਿੰਨਾ ਚੜ੍ਹਦੀ ਕਲਾ ਵਾਲਾ ਕੰਮ ਹੋਇਆ, ਕਿੰਨੀ ਮਤਲਬ ਬਾਣੇ ਨੂੰ ਲਾ ਲਓ ਵੀ ਹਾਂ ਨਿਹੰਗਾਂ ਦੀ ਇੰਨੀ ਇੱਜ਼ਤ ਆ ਨਾ ਬਾਈ ਵੀ ਪੁੱਛੋ ਹੀ ਕੁਛ ਨਾ, ਹੈ ਨਾ। ਅਸੀਂ ਤਾਂ ਬੇਨਤੀ ਵੀ ਕਰਦੇ ਹਾਂ ਸਾਰੇ ਨਿਹੰਗ ਜਥੇਬੰਦੀਆਂ ਨੂੰ ਵੀ ਭਾਈ ਤੁਹਾਡੇ ਵਰਗਾ ਦਲੇਰ ਕੋਈ ਨਹੀਂ ਹੈਗਾ।
ਠੀਕ ਹੈ ਨਾ? ਤੁਸੀਂ ਅਕਾਲ ਨੂੰ ਪੂਜਣ ਵਾਲੇ ਲੋਕ ਹੋ, ਤੁਹਾਨੂੰ ਜੰਮਣ ਮਰਨ ਦਾ ਕੋਈ ਡਰ ਨਹੀਂ ਹੈਗਾ ਵੀ ਇਹ ਜ਼ਿੰਮੇਵਾਰੀਆਂ ਤੁਹਾਨੂੰ ਚੱਕਣੀਆਂ ਪੈਣਗੀਆਂ ਸਮਾਜ ਨੂੰ ਸੁਧਾਰਨ ਵਾਲੀਆਂ। ਵੀ ਵੱਧ ਤੋਂ ਵੱਧ ਨਾ ਵਹੀਰਾਂ ਕੱਢ ਕੇ, ਬੁੱਢਾ ਦਲ ਹੋ ਗਿਆ, ਤਰਨਾ ਦਲ ਹੋ ਗਿਆ, ਜਿੰਨੇ ਵੀ ਦਲ ਨੇ ਸਾਰਿਆਂ ਨੂੰ ਇਕੱਠੇ ਹੋ ਕੇ ਵਹੀਰਾਂ ਕੱਢ ਕੇ ਮਤਲਬ ਪਾਸੇ ਨੂੰ ਲਾਣਾ ਚਾਹੀਦਾ। ਹੁਣ ਸਾਰੇ ਆਉਣ ਨੂੰ ਤਿਆਰ ਨੇ ਕਿਉਂਕਿ ਸਾਰਿਆਂ ਨੇ ਦੇਖ ਲਿਆ ਭਾਈ ਕਿਸੇ 'ਚ ਨਹੀਂ ਹੈਗੀਆਂ ਇੰਨੀਆਂ ਦਲੇਰੀਆਂ। ਅਸੀਂ ਤਾਂ ਬਹੁਤ ਮਤਲਬ ਲਾ ਲਓ ਵੀ ਇੱਕ ਅਲੱਗ ਚੀਜ਼ ਆ ਜਿਹੜੇ ਪੰਜਾਬ ਆ, ਹੈ ਨਾ, ਪੰਜਾਬ ਦੇ ਲੋਕ ਨੇ, ਸਿੱਖ ਨੇ, ਹੈ ਨਾ, ਤੇ ਨਿਹੰਗ ਜਥੇਬੰਦੀਆਂ ਨੇ, ਹੈ ਨਾ। ਅਸੀਂ ਤਾਂ ਇਹਨਾਂ ਨੂੰ ਅਪੀਲ ਕਰਦੇ ਹਾਂ ਬਈ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀਆਂ ਚੱਕ ਸਕਦੇ ਹੋ। ਬਹੁਤ ਚੜ੍ਹਦੀ ਕਲਾ ਵਾਲਾ ਇਹ ਸੰਦੇਸ਼ ਗਿਆ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ।
ਸਵਾਲ ਜ਼ਰੂਰ ਲੈ ਲਓ ਨਵਦੀਪ, ਆਖਰੀ ਸਵਾਲ ਹੈ। ਜਿਹੜੇ ਲੋਕ, ਕਿਉਂਕਿ ਆਪਾਂ ਸਾਰੇ ਪੱਖ ਰੱਖਦੇ ਹਾਂ ਹਨਾ, ਕੁਝ ਲੋਕ ਉਹ ਨੇ ਸੈਲੀਬ੍ਰੇਟ ਕਰ ਰਹੇ ਨੇ ਔਰ ਕੁਝ ਲੋਕ ਇਹ ਨੇ ਜੋ ਕਹਿ ਰਹੇ ਨੇ ਕਿ ਪੰਜਾਬ ਹੈ ਕਹਿੰਦੇ ਤਾਲਿਬਾਨ ਥੋੜ੍ਹੀ ਹੈ।
ਭਾਈ ਇਹ ਤਾਂ ਅਸੀਂ ਕਹਿੰਦੇ ਆ, ਇਹ ਲੋਕ ਜਿਹੜੇ ਕਹਿੰਦੇ ਨੇ ਤਾਲਿਬਾਨੀ ਹੈ, ਉਹਨਾਂ ਨੇ ਨਾ ਤਾਂ ਬਾਣੀ ਪੜ੍ਹਦੇ ਨੇ ਉਹ, ਨਾ ਉਹ ਨਿਤਨੇਮ ਕਰਦੇ ਨੇ, ਨਾ ਉਹਨਾਂ ਨੂੰ ਇਤਿਹਾਸ ਬਾਰੇ ਪਤਾ। ਜੇ ਤੁਸੀਂ ਇਤਿਹਾਸ ਹੀ ਪੜ੍ਹ ਲਓਗੇ ਨਾ ਆਪਣਾ 1469 ਦੇ ਲੈ ਕੇ ਜਦੋਂ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਇਤਿਹਾਸ ਪੜ੍ਹ ਕੇ ਦੇਖਿਓ, ਐਂ ਲੱਗਦਾ ਵੀ ਹੁਣੇ ਦੀਆਂ ਗੱਲਾਂ ਨੇ ਇਹ, ਹੁਣੇ ਦੀਆਂ ਗੱਲਾਂ ਨੇ। ਇਹ ਤਾਂ ਹੁਣ ਹੋਇਆ ਮਰਨ ਮਾਰਨ ਵਾਲਾ ਸਿਸਟਮ ਬੰਦ। ਹੁਣ ਤੇ ਪਹਿਲਾਂ ਆਹੀ ਨਹੀਂ, ਤਲਵਾਰਾਂ ਦੀ ਲੜਾਈ ਨਹੀਂ ਚੱਲਦੀ ਸੀਗੀ, ਫੌਜਾਂ ਇੱਧਰ ਖੜੀ ਹੁੰਦੀ ਸੀਗੀ, ਮਰਨ ਮਾਰਨ ਦੀ ਆਹਮਣੇ ਸਾਹਮਣੇ ਦੀ ਲੜਾਈ ਹੁੰਦੀ ਸੀ। 1800 ਦੀ ਆ, 1800 ਦੀ ਈਸਵੀ ਦੀ ਆ, ਕਿੰਨਾ ਕੁ 100 150 ਸਾਲ ਨਹੀਂ ਹੋਏ ਲਈ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਨੂੰ, ਹੈ ਨਾ। ਉਹ ਹਰੀ ਸਿੰਘ ਨਾਲ ਚੜ੍ਹਾਈ ਕਰ ਗਏ ਸੀਗੇ ਉੱਤਰ ਤੱਕ, ਅਫਗਾਨ ਵਾਲੇ ਪਾਸੇ ਤੱਕ, ਹੈ ਨਾ। ਉਹ ਕਿਹੜੀਆਂ ਲੜਾਈਆਂ ਸੀ? ਮਰਨ ਮਾਰਨ ਵਾਲੀਆਂ ਲੜਾਈਆਂ ਸੀਗੀਆਂ। ਭਾਈ ਇਹ ਅਕਾਲ ਪੁਰਖ ਨੇ ਲਿਖਿਆ ਹੋਇਆ ਜੰਮਣਾ ਮਰਨਾ, ਕਿਸੇ ਨੇ ਨਹੀਂ ਰਹਿਣਾ, ਨਾ ਤੁਸੀਂ ਰਹਿਣਾ ਨਾ ਅਸੀਂ ਰਹਿਣਾ। ਮੌਤ ਸੱਚ ਹੈ, ਸਿਵਿਆਂ ਤੇ ਜਾਣਾ ਹੀ ਜਾਣਾ ਹੈ, ਠੀਕ ਹੈ। ਬਸ ਇਹ ਹੈ ਵੀ ਸਿਵਿਆਂ ਤੇ ਜਦੋਂ ਜਾਓਗੇ ਤਾਂ ਵੀ ਜਿਵੇਂ ਸਾਡੀ ਸੋਚ ਹੈ ਵੀ ਜਦੋਂ ਮੈਂ ਮਰਾਂ ਮੇਰਾ ਸੰਸਕਾਰ ਹੋਵੇ, ਮੇਰੇ ਪਿੰਡ 'ਚ ਪੈਰ ਧਰਨ ਨੂੰ ਜਗ੍ਹਾ ਨਾ ਹੋਵੇ। ਇੱਕ ਕੱਲ੍ਹ ਉਹ ਸੋਚ ਸੀਗੀ, ਜਦੋਂ ਮਰੀ ਨਾ ਬੰਦੇ ਤਿੰਨ ਸੀਗੇ, ਠੀਕ ਹੈ ਨਾ। ਹੁਣ ਦੇਖ ਲਓ ਭਾਈ ਚੱਲਣਾ ਕਿਹੜੇ ਪਾਸੇ ਨੂੰ ਹੈ ਨਾ, ਸਮਾਜ ਨੂੰ ਸੁਧਾਰਨ ਵਾਲੇ ਪਾਸੇ ਨੂੰ ਚੱਲਣਾ ਜਾਂ ਗੰਦ ਵਾਲੇ ਪਾਸੇ ਨੂੰ ਚੱਲਣਾ। ਰਿਜ਼ਲਟ ਤੁਸੀਂ ਸਾਰਿਆਂ ਨੇ ਦੇਖ ਲਿਆ। ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਆ, ਡਟ ਕੇ ਖੜਾਂਗੇ ਪਰਿਵਾਰ ਨਾਲ। ਕੱਲ੍ਹ ਨੂੰ ਕਿਸੇ ਵੀ ਪਾਸੇ ਤੇ ਸਾਡੀ ਹੈਲਪ ਚਾਹੀਦੀ ਹੋਊਗੀ ਨਾ, ਪੂਰਾ ਐਨ ਵੀ ਡਟ ਕੇ, ਐ ਨਹੀਂ ਵੀ ਹਾਂ ਨਾ ਅੱਜ ਤੱਕ ਕਦੇ ਪਹਿਲਾਂ ਅੰਮ੍ਰਿਤਪਾਲ ਖਾਲਸੇ ਨਾਲ ਜਿਹੜੇ ਡਿਬਰੂਗੜ੍ਹ ਨੇ ਉਹਨਾਂ ਪਿੱਛੇ ਨਹੀਂ ਕਦੇ ਪੈਰ ਪਾੜਿਆ, ਜਾਂ ਉਹਨਾਂ ਦੇ ਨਾਲ ਤੁਰੇ ਸੀਗੇ, ਜਾਂ ਇਹਨਾਂ ਪਿੱਛੇ ਵੀ ਹਾਂ ਦਾ ਨਾਰਾ ਮਾਰਿਆ ਤੇ ਐਂਡ ਤੱਕ ਇਹਨਾਂ ਨਾਲ ਵੀ ਤੁਰਾਂਗੇ ਬਾਈ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਇਹ ਸਨ ਸਾਡੇ ਨਾਲ ਵਾਟਰ ਕੈਨਨ ਵਾਲੇ ਨਵਦੀਪ, ਜਿਨ੍ਹਾਂ ਨੇ ਕਿਹਾ ਕਿ ਜੋ ਹੋਇਆ ਉਹ ਚੰਗਾ ਹੋਇਆ ਔਰ ਉਹਨਾਂ ਨੇ ਇਹ ਵੀ ਨਾਲ ਗੱਲ ਕਹੀ ਕਿ ਸੱਭਿਆਚਾਰ ਤੁਸੀਂ ਦੇਖੋ, ਸਮਾਜ ਤੁਸੀਂ ਦੇਖੋ ਕਿੱਧਰ ਨੂੰ ਜਾ ਰਿਹਾ ਔਰ ਨੰਗੇਜ ਜਿਹੜਾ ਅਸ਼ਲੀਲਤਾ ਜਿਹੜੀ ਹੈ ਇਸ ਨੂੰ ਵਧਣ ਤੋਂ ਰੋਕਣਾ ਚਾਹੀਦਾ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਅੰਬਾਲਾ।